ਇੱਥੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਚੋਰੀਆਂ ਵੀ ਬਹੁਤ ਕੀਤੀ ਇਹਨਾਂ ਨੇ।
ਅੱਛਾ ਜੀ।
ਸਾਰਾ ਕੁਝ, ਟਰੈਲੀ ਟਰੈਕਟਰ ਵੀ ਸੀ ਜਿਹੜਾ ਨੁਕਸਾਨ ਹੋਇਆ। ਸਿਲੰਡਰ ਵਗੈਰਾ ਸਭ ਚੋਰੀ ਹੋਈ ਆ ਜੀ ਇੱਥੋਂ, ਏਸੀ ਵਗੈਰਾ ਸਮਾਨ ਰਾਤ ਦੇ ਸਮੇਂ ਚੋਰੀ ਕੀਤਾ ਇਹਨਾਂ ਨੇ।
ਭਗਵੰਤ ਮਾਨ ਯਾਰ ਹੈ ਮੋਦੀ ਦਾ, ਇਹਨਾਂ ਨਾਲੋਂ ਤਾਂ ਅਮਰਿੰਦਰ ਸਿੰਘ ਚੰਗਾ ਤਾ। ਇਹ ਤਾਂ ਡਰਾਮੇਬਾਜ਼ੀ ਕਰੀ ਜਾਂਦੇ ਸਾਰੀ, ਬਹਾਨਾ ਬਣਾ ਕੇ ਉੱਥੇ ਬੁਲਾ ਕੇ ਉੱਥੇ ਤੇ ਚੱਕ ਲੈ।
ਹੁਣ ਆਉਣ ਵਾਲੇ ਟਾਈਮ 'ਚ ਵੇਖੋ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਸਾਡੇ ਕਰਕੇ ਕੋਈ ਲੜਿਆ ਨਹੀਂ। ਲੜੇ ਨੇ ਜਿੰਨੇ 'ਚ ਜੁਰਤ ਸੀ ਵਿਚਾਰਿਆਂ ਨੇ, ਲੱਕ ਤੋੜ ਲੜੇ ਨੇ, ਅਸੀਂ ਵੀ ਵਿੱਚੇ ਹੀ ਸਾਂ। ਹੁਣ ਨਹੀਂ, ਚਲੋ ਪਰਮਾਤਮਾ ਨੇ ਅੱਗੇ ਵਧਣ ਦਿੱਤਾ, ਨਹੀਂ ਸਿਸਟਮ ਚੱਲਿਆ।
ਤੁਹਾਨੂੰ ਲੱਗਦਾ ਨਹੀਂ?
ਅੱਜ ਦੀ ਡੇਟ 'ਚੋਂ ਪੱਗ ਵਾਲਾ ਪੱਗ ਵਾਲੇ ਨੂੰ ਵੇਖ ਕੇ ਨਹੀਂ ਰਾਜੀ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਰਿਪੋਰਟ ਹੈ ਉਹ ਸਪੈਸ਼ਲ ਦਿਖਾਵਾਂਗੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਬੰਦ ਸੀ, ਤਾਂ ਆਖਰਕਾਰ ਸ਼ੰਭੂ ਬਾਰਡਰ ਹੈ ਹੁਣ ਖੁੱਲ ਚੁੱਕਿਆ। ਯਾਨੀ ਕਿ ਕੱਲ ਤੋਂ ਹੀ ਜਿਹੜਾ ਲਗਾਤਾਰ ਜਿਹੜੀ ਕਾਰਵਾਈ ਹੈ ਲਗਾਤਾਰ ਚੱਲ ਰਹੀ ਸੀ। ਤਾਂ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਜਿਸ ਤਰ੍ਹਾਂ ਕੱਲ ਸ਼ਾਮ ਤੋਂ ਇਸ ਜਗ੍ਹਾ ਤੇ ਜਿਹੜੇ ਕਿਸਾਨਾਂ ਦੇ ਟੈਂਟ ਲੱਗੇ ਹੋਏ ਸਨ ਆਰਜੀ ਤੌਰ ਤੇ, ਜਾਂ ਫਿਰ ਕਹਿ ਸਕਦੇ ਆਪਾਂ ਕੀ ਨਾਮ ਹੈ ਸ਼ੈੱਡ ਪਾਏ ਹੋਏ ਸਨ, ਤਾਂ ਉਹਨਾਂ ਨੂੰ ਵੀ ਤੋੜਤਾ ਗਿਆ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀਆਂ ਸਿੱਧੀਆਂ ਐਕਸਕਲੂਸਿਵ ਤਸਵੀਰਾਂ Chardikla Time TV ਦੇ ਮਾਧਿਅਮ ਨਾਲ ਦਿਖਾ ਰਿਹਾ। ਸੋ ਸ਼ੰਭੂ ਜਿਹੜਾ ਬਾਰਡਰ ਹੈ ਉਹ ਬਿਲਕੁਲ ਖੋਲ ਦਿੱਤਾ ਗਿਆ ਹੈ। ਆਹ ਤਸਵੀਰ ਤੁਸੀਂ ਸਭ ਤੋਂ ਪਹਿਲਾਂ ਤੇ ਫਸਟ ਜਿਹੜੀ ਤਸਵੀਰ ਆ ਉਹ Chardikla Time TV ਦੇ ਮਾਧਿਅਮ ਨਾਲ ਦੇਖ ਸਕਦੇ ਹੋ। ਜਿਸ ਤਰ੍ਹਾਂ ਸੀਮਿੰਟ ਦੀਆਂ ਜਿਹੜੀਆਂ ਨੇ ਕੰਕਰੀਟਾਂ ਇੱਥੇ ਲੱਗੇ ਹੋਏ ਸਨ, ਤਾਂ ਉਹਨਾਂ ਨੂੰ ਜਿਹੜਾ ਖੇੜ ਦਿੱਤਾ ਗਿਆ। ਸੋ ਬਿਲਕੁਲ ਜਿਹੜੀ ਹੈ ਜੇਸੀਬੀ ਮਸ਼ੀਨ ਦੇ ਨਾਲ, ਪੋਕਲੈਨ ਦੀ ਮਸ਼ੀਨ ਦੇ ਨਾਲ ਤੇ ਹੋਰ ਜਿਹੜੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਜਿਹੜਾ ਇਸ ਨੂੰ ਖਦੇੜ ਕੇ ਬਿਲਕੁਲ ਰਸਤਾ ਜਿਹੜਾ ਉਹ ਸਾਫ਼ ਕਰ ਦਿੱਤਾ ਗਿਆ ਹੈ। ਸੋ ਬਿਲਕੁਲ ਜਿਹੜੀ ਇਹ ਰੋਡ ਹੈ ਇਹ ਖਾਸ ਤੌਰ ਤੇ ਦਿੱਲੀ ਵੱਲ ਜਿਹੜੀ ਹੈ ਜੋੜਦੀ ਹੈ। ਤਾਂ ਹੁਣ ਤੁਹਾਨੂੰ ਜਿਹੜਾ ਦਿੱਲੀ ਜਾਣ ਦੇ ਲਈ ਕਿਸੇ ਤਰ੍ਹਾਂ ਦੀ ਜਿਹੜੀ ਹੈ ਮੁਸ਼ਕਿਲ ਦਾ ਜਿਹੜਾ ਸਾਹਮਣਾ ਉਹ ਨਹੀਂ ਕਰਨਾ ਪਵੇਗਾ। ਤਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜਿਹੜਾ ਲੋਕਾਂ ਨੂੰ ਵੱਡੇ ਇੰਤਜ਼ਾਰ ਜਿਹੜਾ ਕਰਨਾ ਪੈਂਦਾ ਸੀ, ਲੰਬੇ ਲੰਬੇ ਜਿਹੜਾ ਰੂਟ ਤੇ ਜਾਣਾ ਪੈਂਦਾ ਸੀ, ਤੁਹਾਨੂੰ ਜਿਹੜਾ ਹੁਣ ਉਹ ਵੱਡੇ ਰੂਟ ਤੇ ਨਹੀਂ ਜਾਣਾ ਪਵੇਗਾ। ਐਕਸਕਲੂਸਿਵ ਤਸਵੀਰਾਂ ਸਿੱਧੀਆਂ ਤੁਹਾਨੂੰ Chardikla Time TV ਦੇ ਮਾਧਿਅਮ ਰਾਹੀਂ। ਸੋ ਬਿਲਕੁਲ ਜਿਹੜੀ ਹੈ ਸ਼ੰਭੂ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਜਾਂ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਸਭ ਤੋਂ ਪਹਿਲੀ ਤਸਵੀਰ ਸ਼ੰਭੂ ਬਾਰਡਰ ਦੀ ਤੁਹਾਨੂੰ ਦਿਖਾ ਰਿਹਾ। ਰਸਤਾ ਬਿਲਕੁਲ ਉਹ ਕਲੀਅਰ ਹੋ ਚੁੱਕਿਆ। ਤਾਂ ਕੁਝ ਕੁਝ ਸਮੇਂ ਬਾਅਦ ਜਿਹੜੀ ਹੈ ਇਹ ਰੋਡ ਦੇ ਉੱਪਰ ਜਿਹੜੇ ਲੋਕ ਨੇ ਉਹ ਗੁਜ਼ਰਨਾ ਸ਼ੁਰੂ ਹੋ ਜਾਣਗੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਰੋਡ ਆ ਉਹ ਖਾਲੀ ਕਰ ਦਿੱਤੀ ਗਈ ਹੈ, ਸਾਫ਼ ਕਰ ਦਿੱਤੀ ਗਈ ਹੈ ਤੇ ਜਿਹੜੇ ਹੁਣ ਆਵਾਜਾਈ ਹੈ ਬਿਲਕੁਲ ਸਹੀ ਢੰਗ ਦੇ ਨਾਲ ਉਹ ਚੱਲ ਸਕੇਗੀ। ਸੋ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਜਦੋਂ ਹੀ Kisan andolan ਸ਼ੁਰੂ ਹੋਇਆ ਸੀ ਤਾਂ ਇੱਥੇ ਵੱਡੇ ਵੱਡੇ ਕੰਕਰੀਟ ਲਗਾਏ ਗਏ ਸਨ, ਤਾਂ ਬੈਰੀਕੇਡ ਲਗਾਏ ਗਏ ਸਨ, ਟਰਾਲੀਆਂ ਖੜਾਈਆਂ ਗਈਆਂ ਸਨ। ਤਾਂ ਆਖਰਕਾਰ ਉਹ ਲੋਕ ਟਰਾਲੀਆਂ ਇੱਥੇ ਤੁਹਾਨੂੰ ਨਜ਼ਰ ਨਹੀਂ ਆਉਣਗੀਆਂ। ਤਾਂ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਆ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵੀ ਜਿਹੜੀ ਹੈ ਕੀਤੀ ਗਈ ਹੈ। ਸੋ ਦੂਜੇ ਪਾਸੇ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਵਿੱਚ ਜਿਹੜੀ ਤਸਵੀਰਾਂ ਬਿਲਕੁਲ ਉਹ ਸਾਫ਼ ਹੋ ਚੁੱਕੀ ਹੈ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਸਿੱਧੀਆਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਦੇਖ ਸਕਦੇ ਹੋ, ਬਿਲਕੁਲ ਜਿਹੜੀ ਹੈ ਹਰਿਆਣਾ ਸਾਈਡ ਤੋਂ ਜਿਹੜੀ ਰੋਡ ਆ ਉਹ ਉਹ ਸਾਫ਼ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਵੱਡੀ ਕੰਕਰੀਟ ਦੀਆਂ ਜਿਹੜੀਆਂ ਨੇ ਸਲੈਬਾਂ ਬਣਾ ਕੇ ਰੱਖੀਆਂ ਹੋਈਆਂ ਸਨ, ਤਾਂ ਉਹ ਸਲੈਬਾਂ ਜਿਹੜੀਆਂ ਨੇ ਉਹ ਬਿਲਕੁਲ ਹਟਾ ਦਿੱਤੀਆਂ ਗਈਆਂ ਨੇ। ਤਾਂ ਬਿਲਕੁਲ ਜਿਹੜੀ ਰੋਡ ਆ ਹੁਣ ਉਹ ਕੁਝ ਸਮੇਂ ਬਾਅਦ ਜਿਹੜੀ ਹੈ ਸਾਫ਼ ਹੋ ਜਾਵੇਗੀ, ਤਾਂ ਜਿਹੜਾ ਆਵਾਜਾਈ ਹੈ ਲਗਾਤਾਰ ਚੱਲਣੀ ਉਹ ਸ਼ੁਰੂ ਹੋ ਜਾਵੇਗੀ। ਸੋ ਤੁਹਾਨੂੰ ਲਗਾਤਾਰ ਐਕਸਕਲੂਸਿਵ ਤਸਵੀਰਾਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਦਿਖਾ ਰਹੇ ਹਾਂ। ਸੋ ਲਗਾਤਾਰ ਕੱਲ ਤੋਂ ਹੀ ਸਵੇਰ ਤੋਂ ਜਿਹੜੀ ਕਾਰਵਾਈ ਆ ਉਹ ਕੀਤੀ ਗਈ ਸੀ, ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜਿਹੜੀ ਕਾਰਵਾਈ ਆ ਉਹ ਲਗਾਤਾਰ ਚੱਲਦੀ ਨਜ਼ਰ ਆ ਰਹੀ ਹੈ। ਸੋ ਬਿਲਕੁਲ ਕਿਸਾਨਾਂ ਵੱਲੋਂ ਜਿਹੜਾ ਆਪਣੇ ਟਰੈਕਟਰ ਨੇ ਉਹ ਇੱਥੇ ਆ ਕੇ ਲਿਜਾਏ ਜਾ ਰਹੇ ਨੇ, ਉਹਨਾਂ ਦਾ ਸਮਾਨ ਆ ਉਹ ਵੀ ਜਿਹੜਾ ਕਿਤੇ ਨਾ ਕਿਤੇ ਲਿਜਾਇਆ ਜਾ ਰਿਹਾ। ਸੋ ਸਾਡੇ ਨਾਲ ਜਿਹੜਾ ਖਾਸ ਤੌਰ ਤੇ ਸੀਨੀਅਰ ਪੱਤਰਕਾਰ ਨੇ ਨਵਦੀਪ ਸਿੰਘ ਢਿੰਗਰਾ ਜੀ, ਸੋ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਢਿੰਗਰਾ ਸਾਹਿਬ, ਤੁਸੀਂ ਵੀ ਜਿਹੜਾ ਲਗਾਤਾਰ ਕਿਸਾਨਾਂ ਦੀ ਕਵਰੇਜ ਕਰੀ ਹੈ, ਅੱਜ ਇੱਥੇ ਪਹੁੰਚੇ ਹੋ, ਹੁਣ ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ? ਕੀ ਲੱਗਦਾ ਹੁਣ ਲੋਕਾਂ ਨੂੰ ਕੋਈ ਵੱਡੀ ਰਾਹਤ ਮਿਲੇਗੀ? ਕਿਉਂਕਿ ਜਿਹੜਾ ਜਿਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਦੋ ਘੰਟੇ, ਤਿੰਨ ਘੰਟੇ ਜਾਂ ਚਾਰ ਘੰਟੇ, ਕਿੰਨਾ ਕੁ ਸਮਾਂ ਹੋਰ ਲੱਗੇਗਾ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮਾਂ ਤਾਂ ਇੱਥੇ ਦੇਖੋ ਕਾਫੀ ਲੱਗਣਾ ਹੈ, ਜਿਸ ਹਿਸਾਬ ਨਾਲ ਇਹਨਾਂ ਨੇ ਕੰਕਰੀਟ ਸੀਮੈਂਟਡ ਬੈਰੀਕੇਡ ਬਣਾਏ ਹੋਏ ਸੀਗੇ, ਰੋਕਾਂ ਲਗਾਈਆਂ ਸੀ, ਉਹਨਾਂ ਨੂੰ ਤੋੜਨ 'ਚ ਖੁਦ ਹੀ ਹਰਿਆਣਾ ਪ੍ਰਸ਼ਾਸਨ ਨੂੰ ਬਹੁਤ ਮਿਹਨਤ ਕਰਨੀ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਜੇਸੀਬੀ ਮਸ਼ੀਨਾਂ ਵੀ ਲੱਗੀਆਂ ਹੋਈਆਂ, ਫਿਰ ਵੀ ਇਹ ਜਿਹੜੇ ਸੀਮੈਂਟਡ ਜਿਹੜੀ ਰੋਕਾਂ ਨੇ ਉਹਨਾਂ ਨੂੰ ਹਟਾਉਣ 'ਚ ਬਹੁਤ ਇਹਨਾਂ ਨੂੰ ਮੁਸ਼ੱਕਤ ਕਰਨੀ ਪੈ ਰਹੀ ਹੈ। ਸੋ ਮੈਨੂੰ ਲੱਗਦਾ ਕਿ ਅੱਜ ਦਾ ਦਿਨ ਇਹ ਪੂਰਾ ਲੱਗੇਗਾ। ਕੱਲ ਨੂੰ ਇਹ ਦੋਵੇਂ ਸੜਕਾਂ ਤੇ ਹੋ ਸਕਦਾ ਕਿ ਆਵਾਜਾਈ ਬਹਾਲ ਹੋ ਜਾਵੇਗੀ, ਲੋਕਾਂ ਨੂੰ ਕੁਝ ਰਾਹਤ ਵੀ ਮਿਲਣ ਦੀ ਇਹ 'ਚ ਆਸ ਹੈਗੀ ਹੈ ਜੀ। ਜਲਦ
ਢਿੰਗਰਾ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਹੈ, ਬੜੀਆਂ ਵੱਡੀਆਂ ਕੰਕਰੀਟ ਦੀਆਂ ਜਿਹੜੀਆਂ ਨੇ ਉਹ ਸੀਮੈਂਟ ਦੀਆਂ ਜਿਹੜੀਆਂ ਸਲੈਬਾਂ ਬਣਾਈਆਂ ਗਈਆਂ ਸਨ, ਤਾਂ ਲੋਕ ਕਹਿ ਰਹੇ ਸੀ ਕਿ ਸ਼ਾਇਦ ਹਟ ਸਕਣਗੀਆਂ ਜਾਂ ਨਹੀਂ ਹਟ ਸਕਣਗੀਆਂ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕਿਸਾਨਾਂ ਦਾ ਜਿਹੜਾ ਸਮਾਨ ਸੀ ਉਹ ਪਿਆ ਸੀ ਵੀ ਕਿਸਾਨ ਲੈਣ ਆਣਗੇ ਜਾਂ ਨਹੀਂ ਲੈਣ ਆਣਗੇ, ਕੀ ਉਹ ਸਮਾਨ ਲੈਣ ਆ ਰਹੇ ਨੇ ਜਾਂ ਫਿਰ ਕੰਕਰੀਟ ਦੇ ਜਿਹੜੀਆਂ ਉਹ ਸਲੈਬਾਂ ਨੇ ਉਹ ਚੱਕੀਆਂ ਜਾ ਰਹੀਆਂ ਨੇ?
ਦੇਖੋ, ਕਿਸਾਨ ਹੁਣ ਇੱਥੇ ਅਸੀਂ ਮੌਕੇ ਤੇ ਪਹੁੰਚੇ ਹਾਂ, ਕਿਸਾਨ ਆਪਦਾ ਸਮਾਨ ਲੈਣ ਆਏ ਹੋਏ ਨੇ। ਪਿੱਛੇ ਇੱਕ ਪਿੰਡ ਦੇ ਲੋਕ ਮੈਨੂੰ ਮਿਲੇ ਆ ਜਿਹੜੇ ਕਿ ਪਹਿਲੇ ਦਿਨ ਤੋਂ ਹੀ ਧਰਨੇ ਤੇ ਬੈਠੇ ਆ। ਉਹਨਾਂ ਦਾ ਦੱਸਣਾ ਕਿ ਹੁਣ ਅਸੀਂ ਇੱਥੇ ਪਹੁੰਚੇ ਆ, ਦੇਖਿਆ ਤਾਂ ਟੈਂਟ ਦੇ ਵਿੱਚ ਸਿਰਫ ਬਾਂਸ ਲੱਕੜਾਂ ਹੀ ਬਚੀਆਂ ਨੇ।
ਹੂੰ
ਲੋਕਾਂ ਦਾ ਕਹਿਣਾ, ਜਿਹੜੇ ਕਿਸਾਨ ਸੀ ਉਹਨਾਂ ਦਾ ਕਹਿਣਾ ਸਾਡਾ ਇਹਦੇ ਵਿੱਚ ਏਸੀ ਸੀ। ਇੱਕ ਕਿਸਾਨ ਦਾ ਕਹਿਣਾ ਮੇਰੀ ਟਰਾਲੀ ਆ ਉਹ ਨਹੀਂ ਮੈਨੂੰ ਹਲੇ ਤੱਕ ਲੱਭ ਰਹੀ। ਇੱਕ ਪਿੰਡ ਮੋਹੀ ਹੈ ਰਾਜਪੁਰੇ ਨੇੜਲਾ, ਉਹਨਾਂ ਨੇ ਲੰਗਰ ਲਗਾਇਆ ਹੋਇਆ ਸੀ, ਉਹਨਾਂ ਦਾ ਕਹਿਣਾ ਸਾਡਾ ਸਾਰਾ ਕੀਮਤੀ ਸਮਾਨ ਜਿਹੜਾ ਟੈਂਟ ਦੇ ਵਿੱਚੋਂ ਲੰਗਰ ਵਾਲਾ ਸਮਾਨ ਹੈ ਉਹ ਸਾਰਾ ਗਾਇਬ ਹੋ ਚੁੱਕਾ, ਰਾਸ਼ਨ ਕੁਝ ਵੀ ਨਹੀਂ ਹੈ, ਸਿਰਫ ਬਾਂਸ ਹੀ ਬਚੇ ਨੇ। ਸੋ ਕਿਸਾਨ ਪਹੁੰਚ ਰਹੇ ਆ ਹੌਲੀ ਹੌਲੀ, ਜਿਵੇਂ ਜਿਵੇਂ ਉਹਨਾਂ ਨੂੰ ਰਾਹ ਮਿਲ ਰਿਹਾ ਜਾਂ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗ ਰਿਹਾ ਸਮਾਨ ਲੈਣ ਲਈ, ਪਰ ਉਹਨਾਂ ਦੇ ਹੱਥ ਬਹੁਤਾ ਕੁਝ ਲੱਗ ਨਹੀਂ ਰਿਹਾ, ਜਿਵੇਂ ਕਿ ਕਿਸਾਨਾਂ ਦਾ ਕਹਿਣਾ ਹੈ।
ਅੱਛਾ, ਇੱਕ ਹੋਰ ਵੀ ਦੱਸੋ, ਕਿਉਂਕਿ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜਾ ਲਗਾਤਾਰ ਕਹਿ ਰਹੇ ਨੇ ਪਹਿਲਾਂ ਜਿਹੜੀ ਇੱਕ ਲਾਈਨ ਚਲਾਈ ਜਾਵੇਗੀ, ਫਿਰ ਦੂਜੀ ਲਾਈਨ ਚਲਾਈ ਜਾਵੇਗੀ, ਕੋਈ ਇਸ ਤਰ੍ਹਾਂ ਹੈ ਕਿ ਵਾਕਈ ਪਹਿਲੀ ਇੱਕ ਲਾਈਨ ਚੱਲੇਗੀ? ਕਿਉਂਕਿ ਜਿਹੜੇ ਲੋਕ ਨੇ ਲੰਬੇ ਸਮੇਂ ਤੋਂ, ਸਵਾ ਸਾਲ ਦੇ ਕਰੀਬ ਹੋ ਗਿਆ, ਲੋਕ ਪਰੇਸ਼ਾਨ ਸੀ, ਜਿਹੜੇ ਆਲੇ ਦੁਆਲੇ ਦੇ ਲੋਕ ਨੇ ਵੀਹ ਵੀਹ ਕਿਲੋਮੀਟਰ ਦੂਰ ਤੋਂ ਜਿਹੜੇ ਨੇ ਉਹ ਸਫ਼ਰ ਕਰਦੇ ਸੀ, ਕਿ ਉਹ ਸਮਝਣ ਵੀ ਪਹਿਲੀ ਲਾਈਨ ਜਿਹੜੀ ਹੈ ਅੱਜ ਜਾਂ ਕੱਲ੍ਹ ਦੇ ਵਿੱਚ ਚਾਲੂ ਹੋ ਜਾਵੇਗੀ, ਫਿਰ ਉਸ ਤੋਂ ਬਾਅਦ ਦੂਜੀ ਲਾਈਨ ਲੈਣ ਦੀ ਵਾਰੀ ਆਵੇਗੀ।
ਦੇਖੋ, ਲੋਕਾਂ ਲਈ ਇੱਕ ਵਾਰ ਰਾਹਤ ਵਾਲੀ ਗੱਲ ਤਾਂ ਜ਼ਰੂਰ ਹੈਗੀ ਹੈ, ਚਾਹੇ ਇੱਕ ਲਾਈਨ ਹੀ ਖੋਲ ਦੇਣ। ਲੋਕ ਜਿਵੇਂ ਰਾਤ ਪਤਾ ਲੱਗਿਆ, ਅੱਜ ਵੀ ਕੁਝ ਲੋਕ ਇੱਧਰਲੀ ਸੜਕ ਤੇ ਆਉਣ ਲੱਗੇ ਆ। ਹਾਲਾਂਕਿ ਇੱਥੇ ਉਹਨਾਂ ਨੂੰ ਆ ਕੇ ਪਤਾ ਲੱਗਿਆ ਵੀ ਹਜੇ ਪੂਰਾ ਮੁਕੰਮਲ ਰਾਹ ਨਹੀਂ ਖੁੱਲਿਆ। ਹਾਲਾਂਕਿ ਪੜਾਵਾਰ ਜਿਹੜੀ ਹੈ ਇਹ ਲਾਈਨ ਜਿਹੜੀ ਖੋਲੀ ਜਾਊਗੀ, ਸੜਕਾਂ ਖੋਲੀਆਂ ਜਾਣਗੀਆਂ, ਕਿਉਂਕਿ ਇਹਨਾਂ ਨੂੰ ਖੋਲ੍ਹਣ ਲਈ ਕਾਫੀ ਸਮਾਂ ਲੱਗ ਰਿਹਾ। ਪੰਜਾਬ ਵਾਲੇ ਪਾਸੇ ਤੋਂ ਸਿਰਫ ਜਿਹੜੀਆਂ ਟਰਾਲੀਆਂ ਤੇ ਟਰੈਕਟਰ ਜਾਂ ਟੈਂਟ ਸੀ ਉਹੀ ਹਟਾਉਣੇ ਸੀਗੇ, ਸੌਖੇ ਸੀ, ਉਹ ਹਟਾ ਦਿੱਤੇ ਗਏ ਆ। ਪਰ ਹਰਿਆਣੇ ਵਾਲੀ ਸਾਈਡ ਤੋਂ ਜਿਹੜਾ ਰਾਹ ਬੰਦ ਕੀਤਾ ਗਿਆ ਸੀ ਉਹਨੂੰ ਖੋਲ੍ਹਣਾ ਬਹੁਤ ਔਖਾ ਹੈ ਤੇ ਉਹ ਤੇ ਲਗਾਤਾਰ ਜਿਹੜੀ ਮਿਹਨਤ ਕਰ ਰਹੀ ਹੈ ਹਰਿਆਣਾ ਪ੍ਰਸ਼ਾਸਨ।
ਅੱਛਾ, ਪੰਜਾਬ ਦੀ ਗੱਲ ਕੀਤੀ ਜਾਵੇ, ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ, ਜਿਹੜੀ ਕੱਲ ਜਿਹੜੀ ਹੈ ਹੋਇਆ, ਲੀਡਰ ਸਾਹਿਬਾਨਾਂ ਨੂੰ ਡਿਟੇਨ ਕੀਤਾ ਗਿਆ, ਵੱਖ-ਵੱਖ ਥਾਵਾਂ ਤੇ ਛੱਡਿਆ ਗਿਆ ਜਾਂ ਫਿਰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਪੈਦਾ ਹੋ ਗਿਆ ਸੀ ਵੀ ਸ਼ਾਇਦ ਪੰਜਾਬ ਦੇ ਵਿੱਚ ਅਗਲੇ ਦਿਨ ਧਰਨੇ ਲੱਗਣਗੇ, ਰੋਡ ਰੋਡ ਜਾਮ ਹੋਣਗੀਆਂ ਜਾਂ ਫਿਰ ਦੁਬਾਰਾ ਉਸ ਇਸ ਜਗ੍ਹਾ ਤੇ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਵਿੱਚ ਪਹੁੰਚਣਗੇ। ਕੋਈ ਇਦਾਂ ਦੀ ਤਸਵੀਰ ਵੀ ਸਾਹਮਣੇ ਆਈ ਹੈ ਜਾਂ ਕੋਈ ਹੈ ਮਾਹੌਲ ਇਦਾਂ ਦਾ?
ਦੇਖੋ, ਤੁਹਾਨੂੰ ਇੱਕ ਉਦਾਹਰਣ ਹੀ ਹੈ ਵੀ ਜਦੋਂ ਕੋਈ ਜੰਗ ਲੱਗਦੀ ਹੈ, ਜਦੋਂ ਇੱਕ ਰਾਜਾ ਫੜਿਆ ਜਾਂਦਾ ਜਾਂ ਰਾਜੇ ਤੇ ਦੂਜਾ ਰਾਜ ਕਾਬਜ਼ ਹੋ ਜਾਂਦਾ, ਲੀਡਰ ਕੋਈ ਨਾ ਹੋਵੇ ਤਾਂ ਜਿਹੜੇ ਪਿਛਲੇ ਲੋਕ ਨੇ, ਪਿਛਲੇ ਵਰਕਰ ਨੇ, ਜਨਤਾ, ਉਹਨਾਂ ਦਾ ਅੱਗੇ ਹੋਣਾ ਥੋੜਾ ਜਿਹਾ ਉਹਨਾਂ 'ਚ ਝਿਜਕ ਹੁੰਦੀ ਹੈ।
ਬਿਲਕੁਲ।
ਉਸ ਉਸ ਹੀ ਮਾਹੌਲ ਇੱਥੇ ਵੀ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਕਿਸਾਨ ਜਿਹੜੇ ਦੂਸਰੀ ਲੇਅਰ ਵਾਲੇ ਕਿਸਾਨ ਆਗੂ ਨੇ, ਉਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਅਸੀਂ ਦੁਬਾਰਾ ਤੋਂ ਇਕੱਤਰ ਹੋ ਸਕੀਏ, ਆਪਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਜਿਵੇਂ ਕਿ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਸਾਹਮਣੇ ਧਰਨੇ ਲਾਉਣ ਦੇ ਵੀ ਐਲਾਨ ਹੋ ਚੁੱਕੇ ਨੇ। ਪਟਿਆਲਾ, ਮੋਹਾਲੀ, ਅਲੱਗ-ਅਲੱਗ ਜਗ੍ਹਾ ਤੇ ਸਾਰੇ ਕਿਤੇ ਐਲਾਨ ਹੋਏ ਨੇ। ਕਿਸਾਨ ਥੋੜੇ ਬਹੁਤ ਇਕੱਠੇ ਵੀ ਹੋ ਰਹੇ ਨੇ, ਪਰ ਜਿਹੋ ਜਿਹਾ ਸੋਚ ਰਹੇ ਸੀ ਕਿ ਇੱਕੋ ਦਮ ਜੋ ਰਿਐਕਸ਼ਨ ਦਾ ਰਿਐਕਸ਼ਨ ਹੋਣਾ, ਉਹਦੀ ਹਜੇ ਮੈਨੂੰ ਲੱਗਦਾ ਇੰਤਜ਼ਾਰ ਹੈ, ਜਾਂ ਫਿਰ ਕਿਸਾਨ ਉਹਦੇ ਲਈ ਕੋਈ ਰਣਨੀਤੀ ਤਿਆਰ ਕਰ ਰਹੇ ਹੋਣੇ ਆ, ਆਪਦੇ ਕਿਸਾਨ ਆਗੂਆਂ ਦੇ ਹੁਕਮਾਂ ਦੀ ਪਾਲਣਾ ਲਈ ਅੱਗੇ ਵੇਟ ਕਰ ਰਹੇ ਹੋਣੇ ਆ।
ਤੇ ਇਹ ਵੀ ਕੁਝ ਹੋ ਸਕਦਾ ਹੈ ਪੋਲੀਟੀਕਲ ਜਿਹੜਾ ਰਿਐਕਸ਼ਨ ਆਣੇ ਲਗਾਤਾਰ। ਆਮ ਆਦਮੀ ਪਾਰਟੀ ਨੇ ਚਲੋ ਇਹ ਐਕਸ਼ਨ ਕੀਤਾ, ਉਸ ਤੋਂ ਬਾਅਦ ਬੀਜੇਪੀ ਦਾ ਵੀ ਕੁਝ ਲੀਡਰ ਸਾਹਿਬਾਨਾਂ ਦਾ ਬਿਆਨ ਆਇਆ, ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਦਾ ਵੀ ਬਿਆਨ ਆਇਆ, ਕਿਉਂਕਿ ਓਪੋਜੀਸ਼ਨ ਨੇ ਤਾਂ ਬਿਆਨ ਦੇਣਾ ਹੀ ਹੁੰਦਾ ਕਿਉਂਕਿ ਨਖੇਦੀ ਦਾ ਕਰਨੀ ਹੁੰਦੀ ਹੈ। ਕੋਈ ਇਦਾਂ ਦਾ ਪਲਾਨ ਵੀ ਹੈ ਕਿ ਓਪੋਜੀਸ਼ਨ ਕੋਈ ਵੱਡਾ ਧਰਨਾ ਲਗਾ ਸਕਦੀ ਹੈ ਜਾਂ ਫਿਰ ਕਿਸਾਨਾਂ ਦੇ ਨਾਲ ਰਲ ਕੇ ਕੋਈ ਵੱਡਾ ਪਲਾਨ ਉਹ ਲਿਖ ਸਕਦੀ ਹੈ?
ਦੇਖੋ ਜੀ, ਓਪੋਜੀਸ਼ਨ ਹੈ, ਵਿਰੋਧੀ ਪਾਰਟੀਆਂ, ਉਹਨਾਂ ਦਾ ਕੰਮ ਹੁੰਦਾ ਸੱਤਾਧਾਰੀ ਪਾਰਟੀ ਦਾ ਵਿਰੋਧ ਕਰਨਾ।
ਹੂੰ
ਕਈ ਅਹਿਮ ਮੁੱਦੇ ਹੁੰਦੇ ਆ ਜਿੱਥੇ ਉਹਨਾਂ ਦਾ ਵਿਰੋਧ ਕਰਨਾ ਜ਼ਰੂਰੀ ਵੀ ਹੈ, ਕਈ ਐਸੇ ਮੁੱਦੇ ਹੁੰਦੇ ਆ ਜਿੱਥੇ ਉਹਨਾਂ ਨੂੰ ਵੇਟ ਐਂਡ ਵਾਚ ਦੀ ਪਾਲਿਸੀ ਤੇ ਚੱਲਣਾ ਪੈਂਦਾ।
ਬਿਲਕੁਲ।
ਹਾਲਾਂਕਿ ਕਈ ਅਲੱਗ-ਅਲੱਗ ਕਾਂਗਰਸੀ ਹੋ ਗਏ, ਭਾਜਪਾ ਵਾਲੇ ਹੋ ਗਏ ਜਾਂ ਹੋਰ ਕਈ ਅਲੱਗ-ਅਲੱਗ ਪਾਰਟੀਆਂ ਦੇ ਆਗੂਆਂ ਨੇ ਬਿਆਨਬਾਜ਼ੀ ਕੀਤੀ ਹੈ, ਪਰ ਹਜੇ ਤੱਕ ਉਹ ਬਾਹਰ ਨਹੀਂ ਨਿਕਲੇ। ਸੋਸ਼ਲ ਮੀਡੀਆ ਅਕਾਊਂਟ ਤੇ ਜਾਂ ਫਿਰ ਵੀਡੀਓ ਦੇ ਨਾਲ ਜਿਹੜਾ ਆਪਦਾ ਵਿਰੋਧ ਉਹਨਾਂ ਨੇ ਜ਼ਾਹਰ ਕੀਤਾ, ਪੰਜਾਬ ਸਰਕਾਰ ਦੇ ਖਿਲਾਫ ਬੋਲ ਵੀ ਰਹੇ ਨੇ, ਹਾਲਾਂ ਤੱਕ ਉਹ ਘਰਾਂ ਤੋਂ ਬਾਹਰ ਨਜ਼ਰ ਨਹੀਂ ਆ ਰਹੇ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਇਹ ਸਨ ਨਵਦੀਪ ਢਿੰਗਰਾ ਜੀ, ਸੀਨੀਅਰ ਪੱਤਰਕਾਰ ਨੇ, ਤਾਂ ਉਹਨਾਂ ਨੇ ਜਿਹੜੀ ਸਾਰੀ ਜਾਣਕਾਰੀ ਆ ਉਹ ਸਪਸ਼ਟ ਕੀਤੀ ਹੈ।
ਸ਼ੁਕਰੀਆ ਜੀ।
ਦੂਜੇ ਪਾਸੇ ਤਸਵੀਰ ਦਿਖਾ ਦਈਏ, ਜਿਹੜੇ ਲੋਕ ਨੇ ਉਹ ਦੇਖਣ ਵਾਸਤੇ ਵੀ ਆਏ ਪਏ, ਜਾਣੀ ਕਿ ਕੁਝ ਕਿਸਾਨ ਵੀ ਨੇ, ਕੁਝ ਆਲੇ ਦੁਆਲੇ ਦੇ ਲੋਕ ਨੇ ਵੀ ਸਥਿਤੀ ਨੂੰ ਦੇਖ ਰਹੇ ਨੇ, ਕਿਉਂਕਿ ਪੁਲਿਸ ਅਧਿਕਾਰੀ ਸਾਹਿਬਾਨ ਜਿਹੜੇ ਨੇ ਆਪਣੇ ਪੱਧਰ ਤੇ ਜਿਹੜੇ ਖੜੇ ਹੋਏ ਨੇ, ਕਿਉਂਕਿ ਇਹ ਸ਼ੰਭੂ ਬਾਰਡਰ ਆ ਜਿਹੜਾ ਬਿਲਕੁਲ ਕੁਝ ਸਮੇਂ ਬਾਅਦ ਜਿਹੜਾ ਕਲੀਅਰ ਹੋ ਜਾਵੇਗਾ, ਕਿਉਂਕਿ ਲਗਭਗ ਜਿਹੜੀ ਹੈ ਤਸਵੀਰ ਆ ਉਹ ਕਲੀਅਰ ਹੋ ਚੁੱਕੀ ਹੈ, ਬਸ ਵੀਹ ਪੱਚੀ ਪਰਸੈਂਟ ਜਿਹੜੀ ਹੈ ਤਸਵੀਰ ਹੋਰ ਜਿਹੜੀ ਹੋਰ ਕਲੀਅਰ ਹੋਣੀ ਬਾਕੀ ਹੈ, ਕਿਉਂਕਿ ਉਸ ਤੋਂ ਬਾਅਦ ਜਿਹੜੀ ਰੋਡ ਆ ਉਹ ਕਲੀਅਰ ਹੋ ਜਾਵੇਗੀ। ਸੋ ਸਾਡੇ ਨਾਲ ਜਿਹੜੇ ਨੇ ਅੰਕਲ ਜੀ, ਅੰਕਲ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਕੜਾਮੇ ਤੋਂ।
ਹਾਂ, ਕੀ ਦੇਖਣ ਆਏ ਹੋ ਉਰੇ?
ਕੜਾਮਾ ਉਹ ਦੇਖਣਾ ਵੀ ਸਫਾਈ ਸਫੂਈ ਕਾ ਇਸ ਤਰ੍ਹਾਂ ਹੋ।
ਅੱਛਾ, ਤੁਸੀਂ ਉਰੇ ਰੋ- ਬੈਠਦੇ ਹੁੰਦੇ ਸੀ, ਆਉਂਦੇ ਸੀ ਉਰੇ ਰੋਡ ਦੇ ਉੱਪਰ, ਤੇ ਹੁਣ ਇਹ ਸਾਫ਼ ਹੋ ਗਈ, ਕਿੰਨਾ ਕੁ ਫਾਇਦਾ ਹੋਊਗਾ ਜਿਸ ਤਰ੍ਹਾਂ ਕਾਰਵਾਈ ਕੀਤੀ ਗਈ ਹੈ ਸਰਕਾਰ ਵੱਲੋਂ?
ਹਾਂ, ਕਿਆ ਪਤਾ ਜੀ ਕਿਸ ਨੇ ਕਾਰਵਾਈ, ਗਲਤ ਕਾਰਵਾਈ ਹੋਈ। ਜਿਹੜਾ ਸਮਾਨ ਹੈ ਸਾਡਾ, ਜੇ ਸਾਨੂੰ ਪਹਿਲਾਂ ਵੀ ਕਹਿੰਦੇ ਨਾ, ਦੋ ਦਿਨ ਚਾਰ ਦਿਨ ਪਹਿਲਾਂ ਕਹਿੰਦੇ ਵੀ ਆਪਣਾ ਚੱਕ ਲਿਓ, ਉਹ ਬੰਦੇ ਚੱਕ ਲਏ, ਟਰੈਲੀਆਂ ਟੁੱਟ ਗਈਆਂ, ਸਾਰਾ ਸਮਾਨ ਟੁੱਟਿਆ ਪਿਆ ਹੈਗਾ।
ਹਾਂ, ਆ ਜਾਓ, ਆ ਜਾਓ। ਹਾਂ, ਅੱਛਾ, ਨਹੀਂ ਪਰ ਉਹ ਤਾਂ ਲੰਬੇ ਸਮੇਂ ਤੋਂ ਕਹਿ ਰਿਹਾ ਵੀ ਆਪਣਾ ਸਮਾਨ ਚੱਕ ਲਓ, ਧਰਨਾ ਚੱਕ ਲਓ, ਫਿਰ ਫਿਰ ਇਹ ਕਾਰਵਾਈ ਤਾਂ ਮਜਬੂਰਨ ਚ ਕਰਨੀ ਪਈ ਹੈ।
ਹਾਂ, ਹਾਂ ਨਾ ਕਰਨੀ ਤਾਂ ਪੜੀ ਹੈ, ਇਸ ਤੇ ਇੱਕ ਦੋ ਬ- ਪਹਿਲਾਂ ਬਤਾ ਦਿੰਦੇ ਨਾ, ਫਿਰ ਬੰਦੇ ਚਲੇ ਜਾਂਦੇ ਚੱਕ ਕੇ। ਹਾਂ।
ਅੱਛਾ ਜੀ, ਅੱਛਾ। ਤੁਸੀਂ ਅੰਕਲ, ਤੁਸੀਂ ਭਾਜੀ ਕਿੱਥੋਂ ਆਏ ਹੋ?
ਪਿੰਡ ਘੜਾਮਾ ਕਲਾਂ ਜੀ।
ਅੱਛਾ ਜੀ,
ਇੱਥੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਚੋਰੀਆਂ ਵੀ ਬਹੁਤ ਕੀਤੀ ਇਹਨਾਂ ਨੇ, ਸਰਕਾਰ ਨੇ ਮਿਲ ਕੇ ਚੋਰੀ ਕਰਾਈ ਗਈ। ਟਰੈਕਟਰ ਟਰੈਲੀਆਂ ਦਾ ਬਹੁਤ ਨੁਕਸਾਨ ਹੋਇਆ। ਇਸ ਕਰਕੇ ਸਰਕਾਰ ਦੀ ਬੇ ਨਕਮੀ, ਜ਼ਿਮੀਂਦਾਰਾਂ ਨੂੰ ਬਹੁਤ ਨੁਕਸਾਨ ਪਹੁੰਚਿਆ। ਸਰਕਾਰ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਜੇ ਆਪ ਆਪਣੇ ਟੈਂਟ ਇੱਥੋਂ ਉਠਾ ਲਓ? ਕਿਉਂਕਿ ਉਧਰ ਤਾਂ ਮੀਟਿੰਗ ਬੁਲਾ ਲਈ, ਉਧਰ ਇੰਨਾ ਕੀਤਾ ਧੋਖਾ ਕੀਤਾ ਵੀ ਜਿਹੜਾ ਆ ਕੇ ਇੱਥੇ ਇਹਨਾਂ ਨੇ ਜ਼ਿਮੀਂਦਾਰਾਂ ਦੇ ਟੈਂਟ ਵਗੈਰਾ ਸਾਰਾ ਨੁਕਸਾਨ ਕੀਤਾ।
ਤੁਹਾਡਾ ਤੁਹਾਡਾ ਕੀ ਨੁਕਸਾਨ ਹੈ? ਤੁਹਾਡੀ ਟਰਾਲੀ ਵਗੈਰਾ ਲੱਗੀ ਸੀ, ਕੀ ਲੱਗਿਆ ਸੀ?
ਇੱਥੇ ਲੱਗੇ ਹੋਏ ਸੀ, ਸਾਡੇ ਟੈਂਟ ਵੀ ਲੱਗੇ ਹੋਏ ਸੀ, ਸਾਰਾ ਕੁਝ, ਟਰੈਲੀ ਟਰੈਕਟਰ ਵੀ ਸੀ, ਜਿਹੜਾ ਨੁਕਸਾਨ ਹੋਇਆ।
ਅੱਛਾ ਜੀ, ਓਕੇ। ਤੇ ਪਰ ਪੁਲਿਸ ਪ੍ਰਸ਼ਾਸਨ ਹੈ, ਕੀ ਕਹਿ ਰਿਹਾ ਬਾਈ?
ਬੰਦੇ ਵੀ ਅੰਦਰ ਕਰਤੇ, ਬੰਦੇ ਵੀ ਅੰਦਰ ਕਰਤੇ ਸਾਡੇ ਸਾਡੇ ਪਿੰਡ ਦੇ
ਅੱਛਾ, ਕਿੰਨੇ ਬੰਦੇ ਅੰਦਰ ਗਏ ਤੁਹਾਡੇ? ਕਿੰਨੇ ਬੰਦੇ ਸੀ ਟੋਟਲ?
ਚਾਰ ਪੰਜ ਬੰਦੇ ਸੀ।
ਚਾਰ ਪੰਜ ਬੰਦੇ,
ਅੱਛਾ, ਸਮਾਨ ਦੀ ਤੁਸੀਂ ਗੱਲ ਕੀਤੀ, ਤੁਹਾਡਾ ਕੀ ਸਮਾਨ ਸੀ ਜਿਹੜਾ ਚੋਰੀ ਹੋਇਆ?
ਸਮਾਨ ਸਿਲੰਡਰ ਵਗੈਰਾ ਸਭ ਚੋਰੀ ਹੋਈ ਆ ਜੀ ਇੱਥੋਂ, ਏਸੀ ਵਗੈਰਾ
ਏਸੀ ਊਸੀ ਸਭ
ਅੱਛਾ,
ਸਮਾਨ ਰਾਤ ਦੇ ਸਮੇਂ ਚੋਰੀ ਕੀਤਾ ਇਹਨਾਂ ਨੇ।
ਸਭ ਟਰਾਲੀਆਂ ਵੀ ਤੋੜ ਭੰਨ ਤੀ,
ਨਹੀਂ ਪਹਿਲਾਂ ਪਹਿਲਾਂ ਲੱਗਿਆ ਪਿਆ ਜਦੋਂ ਤੁਸੀਂ ਪਹਿਲਾਂ ਕਦੋਂ ਆਏ ਦੇਖਿਆ ਸੀ ਵੀ ਲੱਗਿਆ ਪਿਆ ਤੁਹਾਡਾ ਸਮਾਨ?
ਹਾਂਜੀ ਹਾਂ, ਇੱਥੇ ਲੱਗੇ ਹੋਏ ਸੀ ਸਮਾਨ ਟਰੈਲੀਆਂ ਵਾਲਾ ਕੋਲ ਤੁਸੀਂ ਸਾਰਾ ਕੁਝ।
ਸਭ ਲੱਗਿਆ ਵਾ। ਉਹ ਟਰਾਲੀ ਵਾਲੇ ਕੋਲ ਜਾਓ ਤੁਸੀਂ, ਬਤਾ ਦੇਂਗੇ ਤੁਹਾਨੂੰ। ਤੁਸੀਂ ਜਾਇਜ਼ਾ ਲੈ ਲਓ ਟਰਾਲੀ ਵਾਲੇ ਕੋਲ ਜਾ ਕੇ, ਉਹ ਬਤਾ ਦੇਂਗੇ ਤੁਹਾਨੂੰ ਵੀ ਸਾਡਾ ਚੋਰੀ ਹੋਇਆ ਵਾ ਸਮਾਨ।
ਓਕੇ। ਸੋ ਬਿਲਕੁਲ ਜਿਹੜਾ ਕਿਸਾਨ ਭਾਈਚਾਰਾ, ਕਿਸਾਨ ਨੇ ਤਾਂ ਉਹ ਕਹਿ ਰਹੇ ਨੇ ਵੀ ਜਿਹੜਾ ਸਾਡਾ ਸਮਾਨ ਆ ਉਹ ਵੀ ਕਿਤੇ ਨਾ ਕਿਤੇ ਜਿਹੜਾ ਚੋਰੀ ਹੋਇਆ। ਸੋ ਕਾਰਵਾਈ ਆ ਜਿਹੜੀ ਲਗਾਤਾਰ ਉਹ ਕੀਤੀ ਜਾ ਰਹੀ ਹੈ। ਸੋ ਅਸੀਂ ਤੁਹਾਨੂੰ ਲਗਾਤਾਰ Chardikla Time ਟੀਵੀ ਦੇ ਮਾਧਿਅਮ ਰਾਹੀਂ ਇਹ ਤਸਵੀਰਾਂ ਨੇ ਉਹ ਲਗਾਤਾਰ ਦਿਖਾ ਰਹੇ ਹਾਂ। ਸੋ ਬਿਲਕੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਟੇਜ ਜਿਹੜੀ ਹੈ ਜਿੱਥੇ ਲੱਗਦੀ ਸੀ ਉਹ ਵੀ ਸਟੇਜ ਜਿਹੜੀ ਹੈ ਉਖਾੜ ਦਿੱਤੀ ਗਈ ਹੈ। ਸੋ ਆਵਾਜਾਈ ਜਿਹੜੀ ਹੈ ਬਿਲਕੁਲ ਹੁਣ ਕੁਝ ਸਮੇਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਆ ਉਹ ਚਾਲੂ ਜਿਹੜੀ ਆ ਹੋ ਸਕਦੀ ਹੈ। ਮੈਂ ਪਹਿਲਾਂ ਵੀ ਜਿਹੜਾ ਜ਼ਿਕਰ ਕਰ ਚੁੱਕਾ ਕਿ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤਾਂ ਤਕਰੀਬਨ ਚਾਲੀ ਤੋਂ ਲੈ ਕੇ ਸੱਠ ਪਰਸੈਂਟ ਦੇ ਕਰੀਬ ਜਿਹੜੀ ਹੈ ਇੱਥੇ ਜਿਹੜਾ ਕੰਮ ਹੈ ਉਹ ਮੁਕੰਮਲ ਹੋ ਚੁੱਕਿਆ। ਬਸ ਵੀਹ ਤੀਹ ਪਰਸੈਂਟ ਦੇ ਕਿਸ ਆਸ-ਪਾਸ ਜਿਹੜਾ ਉਹ ਕੰਮ ਹੈ ਉਹ ਬਚਿਆ, ਯਾਨੀ ਕਿ ਉਹ ਵੀ ਜਿਹੜਾ ਜਲਦ ਆ ਉਹ ਹੋਵੇਗਾ, ਤੇ ਜਿਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਰੋਡ ਆ ਉਹ ਇੱਕ ਸਾਈਡ ਜਿਹੜੀ ਰੋਡ ਆ ਉਹ ਚੱਲ ਸਕੇਗੀ। ਸੋ ਤੁਹਾਨੂੰ ਤਸਵੀਰਾਂ, ਕਿਉਂਕਿ ਇੱਥੇ ਮੀਡੀਆ ਦਾ ਜਮਾਵੜਾ ਵੀ ਜਿਹੜਾ ਉਹ ਲਗਾਤਾਰ ਲੱਗਿਆ ਹੋਇਆ ਹੈ। ਸੋ ਪ੍ਰਸ਼ਾਸਨਿਕ ਅਧਿਕਾਰੀ ਵੀ ਆਪਣੇ ਆਪਣੇ ਪੱਧਰ ਤੇ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਤੇ ਜੇਕਰ ਗੱਲ ਕੀਤੀ ਜਾਵੇ ਨੈਸ਼ਨਲ ਅਥਾਰਟੀ ਦੀ ਤਾਂ ਉਹਨਾਂ ਵੱਲੋਂ ਵੀ ਜਿਹੜੀਆਂ ਟੀਮਾਂ ਨੇ ਉਹ ਨਿਰਧਾਰਤ ਕੀਤੀਆਂ ਗਈਆਂ ਨੇ, ਤਾਂ ਉਹ ਵੀ ਟੀਮਾਂ ਜਿਹੜੀਆਂ ਨੇ ਆਪਣੇ ਪੱਧਰ ਤੇ ਕੰਮ ਕਰ ਰਹੀਆਂ ਨੇ। ਤਾਂ ਵੱਡਾ ਜਿਹੜਾ ਹੈ ਇਹ ਐਕਸ਼ਨ ਦੇ ਥਰੂ ਜਿਹੜਾ ਹੈ, ਪਲਾਨ ਦੇ ਥਰੂ ਜਿਹੜਾ ਹੈ ਕਿਹਾ ਜਾ ਰਿਹਾ ਕਿ ਕੰਮ ਹੈ ਉਹ ਕੀਤਾ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਨੂੜ, ਚੰਡੀਗੜ੍ਹ, ਰਾਜਪੁਰਾ, ਲੁਧਿਆਣਾ, ਯਾਨੀ ਕਿ ਜੇਕਰ ਤੁਸੀਂ ਇਸ ਜਗ੍ਹਾ ਤੋਂ ਆਉਣਾ ਤਾਂ ਜਾਣਾ ਤਾਂ ਤੁਹਾਨੂੰ ਜਿਹੜਾ ਹੁਣ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਕਰਨੀ ਪਵੇਗੀ। ਸੋ ਅਸੀਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਖਾਸ ਤੌਰ ਤੇ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ ਕਿਉਂਕਿ ਆਪਣਾ ਸਮਾਨ ਲੈਣ ਵਾਸਤੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਸਮਾਨ ਦੀ, ਤਾਂ ਕੁਝ ਕਿਸਾਨਾਂ ਨੇ ਜਿਹੜਾ ਵਿਰੋਧ ਵੀ ਕੀਤਾ ਹੈ ਕਿ ਸਾਡਾ ਜਿਹੜਾ ਸਮਾਨ ਸੀ, ਸਾਡੇ ਏਸੀ ਸਨ, ਸਾਡੇ ਪੱਖੇ ਸਨ ਜਾਂ ਫਿਰ ਹੋਰ ਸਮਾਨ ਸੀ, ਤਾਂ ਉਹ ਜਿਹੜਾ ਕਿਤੇ ਨਾ ਕਿਤੇ ਗੈਪ ਨਜ਼ਰ ਆ ਰਿਹਾ, ਯਾਨੀ ਕਿ ਮਿਲਿਆ ਨਹੀਂ। ਟਰਾਲੀ ਦੇ ਵਿੱਚ ਪਹਿਲਾਂ ਤਾਂ ਹੈਗਾ ਸੀ ਪਰ ਉਸ ਤੋਂ ਬਾਅਦ ਜਿਹੜਾ ਨਹੀਂ ਮਿਲਿਆ। ਤਾਂ ਇਹ ਆਪਾਂ ਕਹਿ ਸਕਦੇ ਹਾਂ ਵੀ ਕਿ ਜਿਹੜਾ ਸਮਾਨ ਹੈ ਕਿਉਂ ਨਹੀਂ ਮਿਲਿਆ, ਕਾਰਨ ਕੀ ਹੈ, ਕਿਸਾਨਾਂ ਨੇ ਜਿਹੜੀ ਹੈ ਗੱਲਬਾਤ ਵੀ ਕੀਤੀ ਹੈ। ਸੋ ਅਸੀਂ ਤੁਹਾਨੂੰ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਕੱਲ੍ਹ ਤੋਂ ਹੀ ਜਦੋਂ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਹਰਿਆਣਾ ਸਰਕਾਰ ਦੇ ਦੂਜੇ ਪਾਸੋਂ ਕੀਤੀ ਗਈ, ਤਾਂ ਇਹ ਸਪਸ਼ਟ ਹੋ ਗਿਆ ਕਿ ਹੁਣ ਜਿਹੜਾ ਇਹ ਰੋਡ ਹੈ ਜਲਦੀ ਖੁੱਲ ਜਾਵੇਗੀ। ਸੋ ਬਿਲਕੁਲ ਰੋਡ ਜਿਹੜੀ ਆ ਉਹ ਖੁੱਲ ਚੁੱਕੀ ਹੈ। ਤੁਹਾਨੂੰ ਸਾਰੀ ਜਿਹੜੀ ਤਸਵੀਰ ਹੈ ਐਂਡ ਤੱਕ ਦਿਖਾਉਣ ਦੀ ਪੂਰੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਘਰ ਬੈਠੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪਰੇਸ਼ਾਨੀ ਆਉਂਦੀ ਸੀ, ਤਾਂ ਹੁਣ ਉਹ ਪਰੇਸ਼ਾਨੀ ਜਿਹੜੀ ਹੈ ਕਿਤੇ ਨਾ ਕਿਤੇ ਜਿਹੜੀ ਦੂਰ ਹੈ ਉਹ ਨਜ਼ਰ ਹੁੰਦੀ ਆ ਰਹੀ ਹੈ। ਜੇਕਰ ਲੀਡਰ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ, ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕੀਤੀ ਜਾਵੇ, ਸਰਵਨ ਸਿੰਘ ਪੰਧੇਰ ਦੀ ਗੱਲ ਕੀਤੀ ਜਾਵੇ, ਜਾਂ ਫਿਰ ਹੋਰ ਜਿਹੜੇ ਬੁਲਾਰੇ ਨੇ ਜਿਹੜੇ ਸਟੇਜ ਦੇ ਉੱਪਰ ਬੈਠਦੇ ਸਨ, ਬਿਆਨਬਾਜ਼ੀ ਕਰਦੇ ਸਨ, ਸਰਕਾਰਾਂ ਨੂੰ ਟਾਰਗੇਟ ਕਰਦੇ ਸਨ, ਤਾਂ ਉਹ ਵੀ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਹੋਰ ਸਰਵਨ ਸਿੰਘ ਪੰਧੇਰ ਨੂੰ ਜਿਹੜਾ ਜੇਲ੍ਹ ਦੇ ਵਿੱਚ, ਪਟਿਆਲਾ ਜੇਲ੍ਹ ਦੇ ਵਿੱਚ ਜਿਹੜਾ ਰੱਖਿਆ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਲੱਗ ਚੁੱਕੀ ਹੈ। ਜ਼ਮਾਨਤ ਕਦੋਂ ਮਨਜ਼ੂਰ ਹੁੰਦੀ ਹੈ ਉਹ ਜਿਹੜਾ ਸਮਾਂ ਅਜੇ ਤੈਅ ਕੁਝ ਕਲੀਅਰ ਕਹਿਣਾ ਅਜੇ ਬਾਕੀ ਨਹੀਂ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੋਕਲੈਨ ਦੀਆਂ ਮਸ਼ੀਨਾਂ ਦੇ ਰਾਹੀਂ ਜਿਹੜਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ। ਸੋ ਹਾਂਜੀ ਬਾਈ ਜੀ, ਕਿੱਥੋਂ ਆਏ ਵੀਰੇ?
ਉੱਥੇ ਜੱਟਾਂ
ਅੱਛਾ, ਕੀ ਤੁਹਾਡਾ ਸਮਾਨ ਟਰਾਲੇ ਹੁਣ ਸਮਾਨ ਸਮੂਨ ਮਿਲ ਗਿਆ ਕਿ ਕੀ?
ਟਰੈਲੀਆਂ ਖੜੀ ਸੀ ਇੱਥੇ, ਸਮਾਨ ਤਾਂ ਅੱਜ ਟੋਲ ਰਹੇ ਆ ਜੀ।
ਅੱਛਾ, ਜੋ ਕਾਰਵਾਈ ਕੀਤੀ ਗਈ ਕਿਸ ਤਰ੍ਹਾਂ ਦੇਖਦੇ ਹੋ?
ਉਹ ਇਹ ਤਾਂ ਬਹੁਤ ਮਾੜੀ ਕਰੀ ਹੈ।
ਅੱਛਾ, ਕਿਉਂ?
ਭਗਵੰਤ ਮਾਨ ਯਾਰ ਹੈ ਮੋਦੀ ਦਾ ਪੱਕਾ।
ਅੱਛਾ, ਇਹ ਇਹ ਕਿਵੇਂ ਯਾਰ ਆਪ ਕਲੀਅਰ ਕਿਵੇਂ ਹੋਇਆ ਅੱਜ?
ਵੀ ਆਰ ਕਲੀਅਰ ਹੈ, ਇਸ ਤੇ ਵੱਧ ਕਿਆ ਹੋਏਗਾ?
ਹਾਂ
ਇਹ ਨਾਲੋਂ ਤਾਂ ਅਮਰਿੰਦਰ ਸਿੰਘ ਚੰਗਾ ਦਾ।
ਹਾਂ ਨਹੀਂ, ਉਹਨਾਂ ਤਾਂ ਪਹਿਲਾਂ ਕਹਿੰਦਾ ਸੀ, ਕਹਿੰਦਾ ਬਾਈ ਧਰਨਾ ਚੱਕ ਲਓ, ਕਹਿੰਦਾ ਪੰਜਾਬ ਦਾ ਨੁਕਸਾਨ। ਅੱਜ ਉਹਦਾ ਬਿਆਨ ਪਤਾ ਕੀ ਆ ਉਹਨਾਂ ਸਾਥੀਆਂ ਦਾ, ਕਹਿੰਦੇ ਪੰਜਾਬ ਦੀ ਇਕਨੋਮੀ ਖਰਾਬ ਹੋ ਰਹੀ ਸੀ, ਇੰਡਸਟਰੀ ਬੰਦ ਹੋ ਰਹੀ ਸੀ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਸੀ, ਇਸ ਕਰਕੇ ਜਿਹੜਾ
ਹੁਣ ਨਹੀਂ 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 ਇਹ ਇਸ ਕੇ ਕਿਸੇ ਤੇ ਕੋਈ ਆ ਰਿਹਾ ਇੱਥੇ?
ਹੂੰ
ਹੁਣ ਆਹ ਕਿਸਾਨਾਂ ਨੇ ਧਰਨਾ ਚੱਕ ਹੋ ਗਿਆ, ਫਿਰ ਦੇਖ ਲੈ ਕਿੰਨਾ ਕੁ ਆ ਜਾਏਂਗੇ, ਕਿਸੇ ਨੇ ਨਹੀਂ ਆਣਾ।
ਹੂੰ ਕਿੰਨਾ ਨੁਕਸਾਨ ਤੁਹਾਡਾ ਸਮਾਨ ਸਮੂਨ ਮਿਲ ਗਿਆ? ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਸਮਾਨ ਹੀ ਬੜਾ ਚੋਰੀ ਹੋਇਆ।
ਸਮਾਨ ਤਾਂ ਪਤਾ ਹੀ ਨਹੀਂ ਲੱਗਿਆ ਉਰੇ ਕਿੱਥੇ ਗਿਆ ਕਿੱਥੇ ਨਹੀਂ।
ਤੇ ਪਹਿਲਾਂ ਹੈਗਾ ਜਦੋਂ ਤੁਸੀਂ ਆਏ ਸੀ, ਪਹਿਲਾਂ ਹੈਗਾ ਸੀ ਜਦੋਂ?
ਪਹਿਲਾਂ ਤਾਂ ਪਿਆ ਹੀ ਤਾਂ, ਹੁਣ ਰਾਤੋਂ ਰਾਤ ਗਾਇਬ ਹੋ ਗਏ।
ਅੱਛਾ, ਇਹ ਕੌਣ ਲੈ ਗਿਆ ਫਿਰ ਰਾਤੋਂ ਰਾਤ?
ਹੁਣ ਕਿਆ ਪਤਾ ਹੁਣ ਕੌਣ ਲੈ ਗਿਆ, ਕਿ ਕਿਸੇ ਨੂੰ ਆਪਾਂ ਕਹਿ ਕੀ ਕਹਿ ਸਕਦੇ ਹਾਂ।
ਉਹ ਅੱਛਾ, ਜਿਹੜੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਜਾਂ ਫਿਰ ਲੀਡਰ ਸਾਹਿਬਾਨ ਨੇ ਉਹਨਾਂ ਨੇ ਕਿਸੇ ਨੂੰ ਹਸਪਤਾਲ 'ਚ ਭਰਤੀ ਕਰਵਾਤਾ, ਕਿਸੇ ਨੂੰ ਜੇਲ੍ਹ ਦੇ ਵਿੱਚ ਡੱਕਤਾ।
ਇਹ ਤਾਂ ਡਰਾਮੇਬਾਜ਼ੀ ਕਰੀ ਇਹਨੇ ਸਾਰੀ, ਬਹਾਨਾ ਬਣਾ ਕੇ ਉੱਥੇ ਬੁਲਾ ਕੇ ਉੱਥੇ ਤੇ ਚੱਕ ਲੇਗੀ।
ਹਾਂ,
ਇਹ ਪੂਰੀ ਡਰਾਮੇਬਾਜ਼ੀ ਹੈ ਭਗਵੰਤ ਮਾਨ ਦੀ।
ਤੇ ਕਿ ਹੁਣ ਅਗਲੇ ਡੇਢ ਸਾਲ ਕਹਿੰਦੇ ਦੋ ਸਾਲ ਪਏ ਨੇ ਹਾਲੇ, ਫਿਰ ਉਸ ਤੋਂ ਬਾਅਦ ਕੀ ਹੋਊਗਾ?
ਦੋ ਸਾਲ ਹੋ ਗਏ ਕਿ ਚਲੋ ਦੋ, ਜਿੱਥੇ ਤਿੰਨ ਕੱਢ ਲਏ ਉੱਥੇ ਦੋ ਵੀ ਕੱਢ ਲੈਂਗੇ ਔਖੇ ਸੌਖੇ।
ਹਾਂ
ਫਿਰ ਜਦ ਇਹ ਆਏਗਾ ਪਿੰਡ ਮਾ
ਹਾਂ, ਕੀ ਹੋਊਗਾ ਫਿਰ?
ਫਿਰ ਲੋਕ ਦੱਸਣਗੇ।
ਚਲੋ, ਸੋ ਬਿਲਕੁਲ ਕਿਹਾ ਵੀ ਪਿੰਡਾਂ ਦੇ ਵਿੱਚ ਆਣਗੇ ਤਾਂ ਸਰਕਾਰਾਂ ਨੂੰ ਜਿਹੜਾ ਮੂੰਹ ਤੋੜਵਾ ਜਵਾਬ ਆ ਉਹ ਦਿੱਤਾ ਜਾਵੇਗਾ। ਸੋ ਅਸੀਂ ਤੁਹਾਨੂੰ ਜਿਹੜਾ ਲਗਾਤਾਰ ਤਸਵੀਰਾਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਦਿਖਾ ਰਹੇ ਹਾਂ। ਜਿਹੜੇ ਕਿਸਾਨ ਨੇ ਉਹ ਆਪਣਾ ਸਮਾਨ ਜਿਹੜੇ ਨੇ ਉਹ ਸਮਾਨ ਜਿਹੜੇ ਨੇ ਉਹ ਲੈ ਕੇ ਜਾ ਰਹੇ ਨੇ। ਇਹ ਤਸਵੀਰ ਹੈ ਸੋ Chardikla Time ਟੀਵੀ ਦੇ ਮਾਧਿਅਮ ਨਾਲ, ਕਿਉਂਕਿ ਜਦੋਂ ਹੀ ਕੱਲ ਕਿਸਾਨਾਂ ਦੇ ਉੱਪਰ ਜਿਹੜੀ ਵੱਡੀ ਕਾਰਵਾਈ ਆ ਉਹ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਜਿਹੜੇ ਨੇ ਉਹ ਆਪਾਂ ਕਹਿ ਸਕਦੇ ਹਾਂ ਜਿਹੜਾ ਸਮਾਨ ਲੈਣ ਲਈ ਆ ਬਾਈ ਜੀ ਮੌਜੂਦ ਨੇ। ਬਾਈ ਜੀ, ਬਾਈ ਜੀ ਤੁਸੀਂ ਕਿੱਥੋਂ ਆਏ ਮੇਰੇ?
ਰਾਜਗੜ੍ਹ ਪਿੰਡ ਤੋਂ ਸਰਪੰਚ ਹਾਂ।
ਅੱਛਾ, ਮਿਲ ਗਈ ਟਰਾਲੀ ਟੁੱਟਲੀ ਕਿ ਨਹੀਂ? ਲੱਗੀ ਵੀ ਸੀ ਟਰਾਲੀ ਆਪਣੀ ਉਰੇ?
ਹਾਂ ਵੀ, ਟਰੇਲੀਆਂ ਤੇ ਇੱਥੇ ਹੀ ਨੇ ਸਾਰੀਆਂ, ਥਾਣੇ ਦੇ ਪਿੱਛੇ ਲਵਾਈਆਂ ਨੇ ਸਾਰੀਆਂ।
ਅੱਛਾ, ਤਾਂ ਕੀ ਹੁਣ ਪ੍ਰਸ਼ਾਸਨ ਕੀ ਕਹਿੰਦਾ, ਟਰਾਲੀਆਂ ਲੈ ਜਾਓ, ਕੀ ਕਹਿ ਰਿਹਾ? ਗੱਲਬਾਤ ਕੀ ਹੋਈ ਹੈ ਤੁਹਾਡੀ?
ਫਿਲਹਾਲ ਉਹ ਤਾਂ ਰਾਤ ਵੀ ਉਹਨਾਂ ਨੇ ਕਿਹਾ ਸੀ ਵੀ ਜਿੰਨਾ ਜਿੰਨਾ ਦੀਆਂ ਹੈ ਨੇ ਆਪਣੀਆਂ ਲੈ ਕੇ ਜਾ ਸਕਦੇ ਆ ਟਰਾਲੀਆਂ।
ਅੱਛਾ ਜੀ, ਤੇ ਟਰਾਲੀ ਹੁਣ ਮਿਲ ਗਈ ਤੁਹਾਡੀ ਕਿ ਨਹੀਂ?
ਹਾਂ, ਟਰਾਲੀਆਂ ਸਾਰਿਆਂ ਦੀਆਂ ਮਿਲੀਆਂ ਨੇ।
ਅੱਛਾ, ਤੇ ਬਾਈ ਕੀ ਸਮਝਦੇ ਹੋ?
ਕੋਈ ਇੱਕ ਦੋ ਕਿਸੇ ਨੇ ਮਾੜੀ ਮੋਟੀ ਉਰਾਂ ਪਰਾਂ ਖਿਲਾਰੀ ਹੋਏ, ਜਿਵੇਂ ਵਿੱਚੋਂ ਕਹਿ ਨਹੀਂ ਸਕਦੇ, ਉਹ ਮਿਲ ਜਾਣੀਆਂ ਨੇ, ਕੋਈ ਜ਼ਿਆਦਾ ਦੂਰ ਨਹੀਂ।
ਹੂੰ
ਪ੍ਰਸ਼ਾਸਨ ਦੀ ਨਿਗਰਾਨੀ 'ਚੋਂ ਹੀ ਸਾਰਾ ਕੰਮ ਹੋਇਆ।
ਹੂੰ ਜੋ ਭਾਈ ਕਾਰਵਾਈ ਕੀਤੀ ਗਈ ਹੈ, ਕੀ ਸੰਤੁਸ਼ਟ ਹੋ? ਕਿਉਂਕਿ ਜਿਸ ਤਰ੍ਹਾਂ ਰਾਤੋਂ ਰਾਤ ਐਡੀ ਵੱਡੀ ਕਾਰਵਾਈ ਹੋਣੀ ਇਹਨਾਂ
ਦੇਖੋ, ਇਹ ਚੀਜ਼ ਤੇ ਹਰ ਇੱਕ ਪੁਲਿਸ ਵਾਲੇ ਵਾਸਤੇ, ਹਰ ਕੋਈ ਇਨਸਾਨ ਜਿਹੜਾ ਆਪਣਾ ਇੱਕ ਇਨਸਾਫ ਦੀ ਲੜਾਈ ਲੜਨ ਡਿਆ ਸੀ, ਉਹਦੇ ਵਾਸਤੇ ਘਾਟਾ ਹੀ ਹੋਇਆ, ਕੋਈ ਵਧੀਆ ਗੱਲ ਨਹੀਂ ਹੈ। ਪਰ ਜੇ ਲੋਕਲ ਬੰਦਿਆਂ ਵਾਸਤੇ ਨੁਕਸਾਨ ਵੀ ਸੀ, ਹਾਈ ਲੈਵਲ ਦਾ ਨੁਕਸਾਨ ਬਿਜ਼ਨਸ ਦਾ, ਹਰ ਇੱਕ ਬੰਦੇ ਨੂੰ ਕਿਸੇ ਨਾ ਕਿਸੇ ਨੂੰ, ਲੋਕਲ ਬੰਦੇ ਨੂੰ ਬਹੁਤ ਨੁਕਸਾਨ ਸੀ।
ਹੂੰ
ਪਰ ਜੇ ਆਪਾਂ ਦੂਜੀ ਸਾਈਡ ਨੂੰ ਵੇਖੀਏ, ਇਹ ਕਿਹੜਾ ਚਾਅ ਨਾਲ ਬੈਠੇ ਸਨ।
ਹੂੰ ਸਹੀ ਗੱਲ ਹੈ।
ਅਸੀਂ ਰਾਜਗੜ੍ਹ ਤੋਂ ਸਰਪੰਚ ਹਾਂ, ਸਾਡੇ ਪਿੰਡ ਦੀ ਸਭ ਤੋਂ ਜ਼ਿਆਦਾ ਬਦਨਾਮੀ ਹੋ ਰਹੀ ਹੈ ਬਿਨਾਂ ਮਤਲਬ ਤੋਂ ਵੀ ਟਰਾਲੀਆਂ ਪਰਾਂ ਕਰਾਈਆਂ ਜੀ, ਇਹ ਕਰਾਇਆ ਉਹ ਕਰਾਇਆ। ਅਸੀਂ ਖੁਦ ਕਿਸਾਨਾਂ ਦਾ ਸਮਾਨ ਰਾਤ ਵੀ ਵੀਡੀਓ ਬਣਾ ਬਣਾ ਕੇ ਲਦਵਾਇਆ ਵੀ ਕਿਸੇ ਦਾ ਸਮਾਨ ਕੋਈ ਛੇੜੇ ਨਾ।
ਹੂੰ
ਮੇਰੇ ਫੋਨ 'ਚੋਂ ਪੰਜਾਹ ਵੀਡੀਓ ਬਣੀਆਂ ਹੋਣੀਆਂ ਨੇ, ਜਿੱਥੋਂ ਅਣਪਛਾਤੇ ਬੰਦਿਆਂ ਨੂੰ ਰੋਕ ਰੋਕ ਪੁੱਛਦੇ ਰਿਹਾ ਸਮਾਨ ਕਿਹਦੀ ਅਥਾਰਟੀ ਤੇ ਲੱਦਦੇ ਰਹੇ ਹੋ ਤੁਸੀਂ, ਕਿੰਨੇ ਡਿਊਟੀ ਲਾਈਏ। ਕੱਲੇ ਕੱਲੇ ਬੰਦੇ ਤੋਂ ਕੋਈ ਟਰਾਲੀ ਨਾ ਕੋਈ ਉਹੋ ਜਿਹਾ ਬੰਦਾ ਪਾ ਕੇ ਲੈ ਜੇ ਜਾਂ ਕੋਈ ਨੁਕਸਾਨ ਨਾ ਹੋ ਜੇ।
ਹੂੰ
ਆਪਣੇ ਵੱਲੋਂ ਜਿੰਨਾ ਭਰਾ ਅੱਗੇ ਕੋਈ ਬੰਦੇ ਬਾਹਰ ਦਾ ਤੇ ਕਿਸੇ ਬਾਹਰ ਦੇ ਬੰਦਿਆਂ ਨਾਲ ਤੇ ਯੁੱਧ ਚੱਲਣ ਨਹੀਂ ਡਿਆ। ਆਪਣੇ ਬਜ਼ੁਰਗ ਸਨ ਸਾਰੇ, ਆਪਣੇ ਪਾਕਿਸਤਾਨੀ ਭਰਾ ਜਿੰਨੇ ਵੀ, ਕਿਸਾਨਾਂ ਦਾ ਮੁੱਦਾ ਸੀ ਸਾਰਾ। ਕੋਈ ਇਹਦੇ ਹੈ ਨਹੀਂ ਸੀ ਵੀ ਇੱਕ ਕਮਿਊਨਿਟੀ ਦਾ ਮੁੱਦਾ ਸੀ, ਲਾ ਲਓ ਵੀ ਕਿਸੇ ਸਰਦਾਰ ਦਾ ਸੀ ਜਾਂ ਕਿਸੇ ਉਹਦਾ ਨਹੀਂ, ਹਰ ਇੱਕ ਬੰਦੇ ਦਾ ਮੁੱਦਾ ਸੀ।
ਹੂੰ
ਹੁਣ ਆਉਣ ਵਾਲੇ ਟਾਈਮ 'ਚ ਵੇਖੋ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਸਾਡੇ ਕਰਕੇ ਕੋਈ ਲੜਿਆ ਨਹੀਂ।
ਹੂੰ ਠੀਕ ਹੈ।
ਲੜੇ ਨੇ ਜਿੰਨੇ 'ਚ ਜ਼ਰੂਰਤ ਸੀ, ਵਿਚਾਰਿਆਂ ਨੇ ਲੱਕ ਤੋੜ ਲੜੇ ਨੇ, ਅਸੀਂ ਵੀ ਵਿੱਚੇ ਹੀ ਸਾਂ। ਹੁਣ ਨਹੀਂ, ਚਲੋ ਪਰਮਾਤਮਾ ਨੇ ਅੱਗੇ ਵਧਣ ਦਿੱਤਾ, ਨਹੀਂ ਸਿਸਟਮ ਚੱਲਿਆ।
ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਦੋ ਫਾਟ ਦੀ ਕਿਸਾਨ ਜਥੇਬੰਦੀ ਹੋਈਆਂ ਨੇ, ਉਹਦਾ ਅਸਰ ਵੀ ਕਿਤੇ ਨਾ ਕਿਤੇ ਦੇਖਣ ਨੂੰ?
ਸਭ ਤੋਂ ਜ਼ਿਆਦਾ ਨੁਕਸਾਨ ਇਹੀ ਹੋਇਆ ਵੀਰ, ਅੱਜ ਦੀ ਡੇਟ 'ਚੋਂ ਪੱਗ ਵਾਲਾ ਪੱਗ ਵਾਲੇ ਨੂੰ ਵੇਖ ਕੇ ਨਹੀਂ ਰਾਜੀ,
ਹੂੰ
ਤੇ ਮੁੱਦਾ ਹਰ ਇੱਕ ਬੰਦੇ ਨੇ ਪੱਗ ਤੇ ਹੀ ਸੁੱਟਤਾ ਵੀ ਕਿਸਾਨ ਇਹ ਤੇ ਪੱਗ ਵਾਲਾ, ਜੱਟ ਇਹ ਤੇ ਇਹ ਇਹਦਾ ਹੀ ਮੁੱਦਾ, ਹੋਰ ਕਿਸੇ ਦਾ ਮੁੱਦਾ ਹੀ ਨਹੀਂ ਕੋਈ।
ਹੂੰ
ਹਾਲਾਂਕਿ ਇਹ ਮੁੱਦਾ ਹਰ ਇੱਕ ਦੇਸ਼ ਦੇ ਜਿੰਨਾ ਗਰੀਬ, ਜਿੰਨਾ ਕੋਈ ਦੁਕਾਨਦਾਰ ਹੈ, ਹਰ ਇੱਕ ਬੰਦੇ ਨੂੰ ਘਾਟਾ ਪੈਣਾ ਹੈ, ਆਉਣ ਵਾਲੇ ਟਾਈਮ 'ਚੋਂ ਪਏਗਾ ਜੀ।
ਤੁਹਾਨੂੰ ਲੱਗਦਾ ਜਦ ਬਾਈ ਜੀ, ਤੁਹਾਨੂੰ ਲੱਗਦਾ ਜੇਕਰ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤਾਂ ਕਿਤੇ ਨਾ ਕਿਤੇ ਪ੍ਰੈਸ਼ਰ ਬਣਦਾ, ਆਹ ਹਾਲਾਤ ਨਹੀਂ ਦੇਖਣੇ ਪੈਣਗੇ?
ਫਿਰ ਸਾਰੇ ਇਕੱਠੇ ਹੁੰਦੇ ਵੀਰੇ, ਇੱਥੋਂ ਤੀਕਰ ਨੌਬਤ ਨਹੀਂ ਸੀ ਆਉਣੀ, ਸਾਡੇ ਬਿੱਲ ਰੱਦ ਹੋ ਜਾਣੇ ਸੀ।
ਚਲ ਠੀਕ ਹੈ।
ਹੁਣ ਰੌਲਾ ਤੇ ਇਹੀ ਸੀ ਵੀ ਸਾਰੇ ਨਹੀਂ।
ਸੋ ਬਿਲਕੁਲ, ਸੋ ਨੌਜਵਾਨ ਨੇ, ਕਿਸਾਨ ਨੇ ਆਪਣੀ ਟਰਾਲੀ ਲੈਣ ਵਾਸਤੇ ਆਏ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੀਆਂ ਟਰਾਲੀਆਂ ਨੇ ਬਿਲਕੁਲ ਖੜੀਆਂ ਨੇ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਜਿਹੜਾ ਕਿਤੇ ਨਾ ਕਿਤੇ ਕੱਲ ਤੋਂ ਹੀ ਜਿਹੜਾ ਮੀਡੀਆ ਦੇ ਸਾਹਮਣੇ ਜਿਹੜੀ ਜਾਣਕਾਰੀ ਆ ਉਹ ਰੱਖਤੀ ਸੀ ਕਿ ਖਾਸ ਤੌਰ ਤੇ ਐਸਐਸਪੀ ਨਾਨਕ ਸਿੰਘ, ਤਾਂ ਉਹਨਾਂ ਨੇ ਕਿਹਾ ਸੀ ਜੇਕਰ ਕਿਸੇ ਦਾ ਸਮਾਨ ਆ ਉਹ ਬਿਲਕੁਲ ਉਹ ਥਾਣੇ ਤੋਂ ਲੈ ਕੇ ਜਾ ਸਕਦਾ ਹੈ, ਜਾਂ ਤੁਹਾਡੀ ਇਸ ਜਿਹੜਾ ਜਗ੍ਹਾ ਤੇ ਤੁਹਾਡੀਆਂ ਟਰਾਲੀਆਂ ਖੜੀਆਂ ਨੇ ਜਾਂ ਸਮਾਨ ਖੜਾ ਹੈ ਤਾਂ ਤੁਸੀਂ ਜਿਹੜਾ ਬਿਲਕੁਲ ਉਹ ਲਿਜਾ ਸਕਦੇ ਹੋ। ਤੁਸੀਂ ਤਸਵੀਰ ਦੇਖ ਸਕਦੇ ਹੋ, ਹੌਲੀ ਹੌਲੀ ਜਿਹੜੀ ਹੈ ਸਾਰੀ ਜਗ੍ਹਾ ਉਹ ਕਲੀਅਰ ਕਰਾ ਦਿੱਤੀ ਗਈ ਹੈ। ਅੱਜ ਜਾਂ ਕੱਲ ਤੱਕ ਜਿਹੜੀ ਹੈ ਕਲੀਅਰ ਆ ਉਹ ਸਥਿਤੀ ਆ ਉਹ ਹੋ ਸਕਦੀ ਹੈ, ਜਾਣੀ ਕਿ ਇਹ ਰੋਡ ਹੈ ਬਿਲਕੁਲ ਖਾਲੀ ਜਿਹੜੀ ਆ ਹੋ ਸਕਦੀ ਹੈ। ਤਾਂ ਕਿਤੇ ਨਾ ਕਿਤੇ ਹੁਣ ਜਿਹੜੇ ਆਮ ਲੋਕ ਨੇ ਜਾਂ ਫਿਰ ਆਲੇ ਦੁਆਲੇ ਦੇ ਲੋਕ ਨੇ ਜਾਂ ਫਿਰ ਇੱਥੇ ਦੇ ਵਸਨੀਕ ਨੇ, ਇੱਥੇ ਦੇ ਢਾਬਾ ਮਾਲਕ ਨੇ ਜਾਂ ਫਿਰ ਇੱਥੇ ਦੇ ਦੁਕਾਨਦਾਰ ਨੇ, ਤਾਂ ਜਿਨ੍ਹਾਂ ਨੂੰ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਹੁਣ ਉਹ ਮੁਸ਼ਕਿਲ ਜਿਹੜੀ ਆ ਉਹ ਕਿਤੇ ਨਾ ਕਿਤੇ ਦੂਰ ਹੁੰਦੀ ਨਜ਼ਰ ਆ ਰਹੀ ਹੈ। ਸੋ ਬਿਲਕੁਲ ਲਗਾਤਾਰ ਤਸਵੀਰਾਂ ਤੁਸੀਂ ਆਹ ਦੇਖ ਸਕਦੇ ਹੋ, ਜਿਹੜਾ ਟੈਂਟ ਹੈ ਬਿਲਕੁਲ ਆਰਜੀ ਤੌਰ ਤੇ ਬਣਾਇਆ ਗਿਆ ਸੀ ਤਾਂ ਉਹਨਾਂ ਨੂੰ ਬਿਲਕੁਲ ਉਖਾੜ ਦਿੱਤਾ ਗਿਆ। ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਇਹ ਪੰਜੇ ਦੇ ਰਾਹੀਂ, ਜਾਣੀ ਕਿ ਆਪਣੀ ਜੇਸੀਬੀ ਮਸ਼ੀਨ ਜਾਂ ਹੋਰ ਮਸ਼ੀਨਾਂ ਦੇ ਰਾਹੀਂ ਸਾਰੀਆਂ ਜਿਹੜੀਆਂ ਨੇ ਆਰਜੀ ਤੌਰ ਤੇ ਜੋ ਜੋ ਸ਼ੈੱਡ ਬਣਾਏ ਗਏ ਸਨ ਜਾਂ ਘਰ ਬਣਾਏ ਗਏ ਸਨ ਜਾਂ ਫਿਰ ਏਸੀ ਲਗਾ ਕੇ ਜਾਂ ਬੈੱਡ ਲਗਾ ਕੇ, ਤਾਂ ਬਿਲਕੁਲ ਉਹਨਾਂ ਨੂੰ ਜਿਹੜਾ ਹੈ ਖਦੇੜ ਦਿੱਤਾ ਗਿਆ। ਤੇ ਅਪੀਲ ਜਿਹੜੀ ਆ ਉਹ ਲਗਾਤਾਰ ਇਹ ਕੀਤੀ ਜਾ ਰਹੀ ਹੈ ਕਿ ਤੁਸੀਂ ਇਸ ਜਗ੍ਹਾ ਤੋਂ ਆਪਣਾ ਸਮਾਨ ਲੈ ਜਾਓ, ਆਪਣੀ ਟਰਾਲੀਆਂ ਲੈ ਜਾਓ। ਸੋ ਅਸੀਂ ਬਾਈ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਬਾਈ ਜੀ ਜਿਹੜਾ ਕਿੱਥੋਂ ਆਏ ਨੇ, ਕੀ ਇਹਨਾਂ ਦੀ ਟਰਾਲੀ ਸੀ? ਬਾਈ ਜੀ, ਕੀ ਨਾਮ ਆ ਆਪਣਾ,
ਮੇਰਾ ਨਾਂ ਤਾਂ ਬਾਬਾ ਸਿੰਘ ਹੈ ਜੀ।
ਕੀ ਕਰਦੇ ਹੋ ਜੀ?
ਖੇਤੀਬਾੜੀ ਕਰਦੇ।
ਅੱਛਾ, ਉਹ ਉੱਠ ਖੜਾ ਹੋ ਜਾਓ ਇੱਕ ਮਿੰਟ, ਆਪਾਂ ਗੱਲ ਕਰੀਏ। ਆ ਜਾਓ, ਆ ਜਾਓ। ਤੁਹਾਡੇ ਕੰਮ ਕੀ ਸੀ ਉਰੇ ਤੁਹਾਡਾ? ਉਰੇ ਕਿੰਨਾ ਆ ਫਿਰ ਆ ਜਾਓ, ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਲੰਗਰ ਚਲਾਈ ਕਰੇ ਜੀ।
ਕਿੰਨਾ ਕਿੰਨਾ ਚਿਰ ਲੰਗਰ ਲਾਇਆ ਤੁਸੀਂ ਉਰੇ?
ਅਸੀਂ ਜਦੋਂ ਇਹ ਹੋਇਆ ਤਾਂ ਉਹ ਜਦ ਹੀ ਲਾ ਰਹੇ ਸੀ ਲੰਗਰ।
ਅੱਛਾ, ਇਹ ਤੁਹਾਡੇ ਸਾਹਮਣੇ ਕਾਰਵਾਈ ਹੋਈ ਸੀ ਇਹ?
ਨਹੀਂ ਜੀ, ਇਹ ਤਾਂ
ਅੱਛਾ, ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਕੀ ਸਮਝਦੇ ਹੋ, ਸੰਤੁਸ਼ਟ ਹੋ ਜਾਂ ਕਾਰਵਾਈ ਜੇ ਹੋਣੀ ਚਾਹੀਦੀ ਸੀ ਜਾਂ ਪਹਿਲਾਂ?
ਨਹੀਂ, ਪਹਿਲਾਂ ਦੱਸ ਦਿੰਦੇ ਸਮਾਨ ਸਮੂਨ ਜਿਹੜਾ ਚੱਕ ਲੈ ਜਾਂਦੇ ਆਪਣੇ ਆਪ ਜੀ। ਨਹੀਂ ਸਮਾਨ ਹੁਣ ਖਿੱਲ ਫਰੁੱਲ ਗਿਆ, ਕਰਿਆ ਇਕੱਠਾ ਥੋੜਾ ਬਹੁਤਾ ਸਮਾਨ ਜੀ।
ਹਾਂ, ਅੱਛਾ ਅੱਛਾ, ਪਹਿਲਾਂ ਤਾਂ ਉਹਨਾਂ ਨੇ ਪਹਿਲਾਂ ਅਲੋਸਮੈਂਟ ਕੀਤੀ ਸੀ, ਕਹਿੰਦੇ ਸਮਾਨ ਲੈ ਜਾਓ।
ਹਾਂ ਜੀ। ਨਹੀਂ, ਨਾ ਨਾ ਨਾ, ਕੋਈ ਨਹੀਂ, ਨਾ ਜੀ।
ਅੱਛਾ, ਨਹੀਂ ਕੀਤੀ। ਅੱਛਾ, ਤੁਹਾਡਾ ਕੀ ਸਮਾਨ ਹੈ ਜਿਹੜਾ ਗੁੰਮ ਗਿਆ ਉਰੇ?
ਸਮਾਨ ਕੁਰਸੀਆਂ ਦੀ ਟੇਬਲ ਵੀ ਹੈ ਤੇ ਜੀ, ਉਹ ਤੋਂ ਉਹ ਨਹੀਂ ਰਹੇ ਜੀ, ਕੁਰਸੀਆਂ ਨਹੀਂ ਰਹੀਆਂ, ਦਸ ਪੰਦਰਾਂ ਕੁਰਸੀਆਂ ਵੀ ਦੀ।
ਹੂੰ
ਇੱਥੇ ਦੋ ਕੂਲਰ ਵੀ ਲਾਏ ਵੇ ਤੇ ਜੀ ਠੰਡੇ ਪਾਣੀ ਕੇ, ਉਹ ਵੀ ਨਹੀਂ ਰਹੇ ਤੇ।
ਅੱਛਾ ਅੱਛਾ, ਟਰਾਲੀਆਂ ਟਰੂਲੀਆਂ ਮਿਲ ਗਈਆਂ ਕਿ ਨਹੀਂ?
ਹਾਂ ਜੀ। ਟਰਾਲੀ ਉਹ ਤੋਂ ਹੁਣ ਲੈਣ ਗਏ ਵੇ ਥਾਣੇ 'ਚ, ਕਹਿੰਦੇ ਪੁਰਾਣੇ ਥਾਣੇ 'ਚ ਖੜੀ ਹੈ ਟਰਾਲੀ। ਉਹਦੇ ਸਮਾਨ ਤਾਂ ਤੁਸਕ ਤਸਕ ਬਣਾਉਣੇ ਵਾਲਾ ਜੋ ਲੰਗਰ ਲੈ ਕੇ ਜਿਹੜੇ ਮੈਂ।
ਅੱਛਾ, ਓਕੇ ਓਕੇ।
ਹਾਂ ਜੀ।
ਤੇ ਤੁਹਾਡੇ ਲੀਡਰ ਸਵਾਲਾਂ ਤਾਂ ਕਹਿੰਦੇ ਅੰਦਰ ਡੱਕਤਾ, ਕਹਿੰਦੇ ਇੱਕ ਇੱਕ ਨੂੰ ਹਸਪਤਾਲ 'ਚ ਭਰਤੀ ਹੈ।
ਲੀਡਰ ਸਾਡਾ ਲੀਡਰਾਂ ਨਾਲ ਕੋਈ ਸੰਬੰਧ ਨਹੀਂ ਜੀ। ਅਸੀਂ ਤਾਂ ਲੰਗਰ ਲਾਇਆ ਵਾ ਤਾਂ ਪੁਲਿਸ ਵਾਲੇ ਵੀ ਖਾ ਰਹੇ, ਮੁਲਾਜ਼ਮ ਵੀ ਖਾ ਰਹੇ ਰੋਟੀ। ਇਹ ਤਾਂ ਬਾਬੇ ਨਾਨਕ ਦਾ ਲੰਗਰ ਦਾ ਜੀ ਇਹ।
ਅੱਛਾ, ਓਕੇ।
ਸਾਨੂੰ ਕੋਈ ਮਤਲਬ ਦਾ ਪੁਲਿਸ ਵਾਲੇ ਆ ਕਿਸੇ ਆ ਵੀ ਕੋਈ ਆਓ ਹੈ ਜੀ। ਇਹਦਾ ਲੰਗਰ ਦਾ ਜਿਹੜਾ ਮਰਜ਼ੀ ਛਕੋ ਆ ਕੇ ਜੀ।
ਅੱਛਾ ਲੰਗਰ, ਅੱਛਾ ਲੰਗਰ ਦੀ ਸੇਵਾ ਕਰਦੇ ਸੀ।
ਲੰਗਰ ਕੀ ਸੇਵਾ ਕਰਿਆ ਜੀ ਆਪਾਂ ਤਾਂ ਜੀ।
ਚਲੋ ਠੀਕ ਹੈ।
ਹਾਂਜੀ।
ਸੋ ਬਿਲਕੁਲ ਉਹਨਾਂ ਨੇ ਕਿਹਾ ਸੀ ਲੰਗਰ ਦੀ ਸੇਵਾ ਕਰਦੇ ਸੀ, ਤਾਂ ਹਰ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਜੇਕਰ ਕੋਈ ਕਿਸਾਨ ਵਰਗ ਦੇ ਨਾਲ ਜੁੜਿਆ ਹੋਇਆ ਤਾਂ ਆਪਣੇ ਆਪਣੇ ਪੱਧਰ ਤੇ ਜਿਹੜੇ ਉਹਨਾਂ ਨੇ ਸੇਵਾ ਬਿਲਕੁਲ ਕੀਤੀ ਹੈ, ਤਾਂ ਤੁਸੀਂ ਦੇਖ ਸਕਦੇ ਹੋ। ਸੋ ਜੇਕਰ ਗੱਲ ਕੀਤੀ ਜਾਵੇ ਤਾਂ ਵਰਦੀ ਪਹਿਨ ਕੇ ਜੋ ਮੁਲਾਜ਼ਮ ਨੇ ਤਾਂ ਉਹ ਵੀ ਜਿਹੜਾ ਕਿਤੇ ਨਾ ਕਿਤੇ ਹੈ ਉਹ ਸੇਵਾ ਕਰਦੇ ਨਜ਼ਰ ਆ ਰਹੇ ਨੇ, ਆਪਣੀ ਡਿਊਟੀ ਨਿਭਾਉਂਦੇ ਨਜ਼ਰ ਆ ਰਹੇ ਨੇ, ਜਾਂ ਫਿਰ ਇੱਥੇ ਜੋ ਕਾਰਵਾਈ ਕੀਤੀ ਗਈ ਹੈ, ਤਾਂ ਉਹਦੇ ਸਬੰਧ ਦੇ ਵਿੱਚ ਜਿਹੜੀ ਆਪਣੀ ਕਾਰਵਾਈ ਆ ਉਹ ਕਰਦੇ ਨਜ਼ਰ ਆ ਰਹੇ ਨੇ। ਸੋ ਬਿਲਕੁਲ ਹੁਣ ਆਪਾਂ ਉਮੀਦ ਕਰਦੇ ਹਾਂ ਕਿ ਇਹ ਕਿ ਆਉਣ ਵਾਲੇ ਸਮੇਂ ਦੇ ਵਿੱਚ ਘੰਟੇ 'ਚ ਜਾਂ ਦੋ ਘੰਟੇ 'ਚ ਜਾਂ ਕੱਲ੍ਹ ਨੂੰ ਇਹ ਸਥਿਤੀ ਕਲੀਅਰ ਹੋ ਜਾਵੇਗੀ। ਯਾਨੀ ਕਿ ਇਹ ਸਾਹਮਣੇ ਬਿਲਕੁਲ ਅੰਬਾਲਾ, ਕਰਨਾਲ, ਪਾਣੀਪਤ ਤੇ ਦਿੱਲੀ, ਜੇਕਰ ਤੁਸੀਂ ਜਾਣਾ ਤਾਂ ਹੁਣ ਇਸ ਰਸਤੇ ਤੋਂ ਜਾ ਸਕਦੇ ਹੋ। ਅੰਬਾਲਾ ਸਿੱਧਾ ਜੇਕਰ ਦਿੱਲੀ ਤੋਂ ਆ ਰਹੇ ਹੋ ਤਾਂ ਬਾਰਾਂ ਕਿਲੋਮੀਟਰ ਹੈ, ਜੇਕਰ ਦਿੱਲੀ ਤੋਂ ਆ ਰਹੇ ਹੋ ਕਰਨਾਲ ਅਠਾਸੀ ਕਿਲੋਮੀਟਰ ਹੈ, ਤਾਂ ਪਾਣੀਪਤ ਜੇਕਰ ਤੁਸੀਂ ਉੱਧਰ ਪਾਣੀਪਤ ਨੂੰ ਜਾਣਾ ਤਾਂ ਇੱਕ ਸੌ ਸੋਲਾਂ ਕਿਲੋਮੀਟਰ ਹੈ। ਤਾਂ ਤੁਸੀਂ ਇਸ ਏਰੀਏ ਤੋਂ ਜਿਹੜਾ ਤੁਸੀਂ ਜਾ ਸਕਦੇ ਹੋ। ਦਿੱਲੀ ਜਿਹੜਾ ਦੋ ਸੌ ਬਾਰਾਂ ਕਿਲੋਮੀਟਰ ਹੈ, ਯਾਨੀ ਕਿ ਤੁਹਾਨੂੰ ਹੁਣ ਘੁੰਮ ਕੇ ਜਿਹੜਾ ਜਾਣਾ ਨਹੀਂ ਪਵੇਗਾ, ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਵੇਗੀ। ਢਾਬੇ ਦੀ ਗੱਲ ਕੀਤੀ ਜਾਵੇ, ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਸਨ, ਸਾਡਾ ਜਿਹੜਾ ਕੰਮਕਾਰ ਆ ਉਹ ਠੱਪ ਹੋ ਚੁੱਕਿਆ, ਸਾਡੇ ਬੱਚੇ ਪਾਲਣੇ ਮੁਸ਼ਕਿਲ ਹੋ ਗਏ, ਸਾਡੇ ਸਿਰ ਤੇ ਕਰਜ਼ਾ ਚੜ੍ਹ ਗਿਆ, ਤਾਂ ਹੁਣ ਤੁਸੀਂ ਕਰਜ਼ਾ ਵੀ ਲਗਾ ਉਤਾਰ ਸਕਦੇ ਹੋ। ਤੁਹਾਡਾ ਕੰਮਕਾਰ ਵੀ ਜਿਹੜਾ ਹੁਣ ਚੰਗੇ ਤਰੀਕੇ ਨਾਲ ਰੋਡ ਦੇ ਉੱਪਰ ਜਦੋਂ ਰੋਡ ਚੱਲੇਗੀ ਤਾਂ ਤੁਹਾਡਾ ਕੰਮ ਵੀ ਜਿਹੜਾ ਕਿਤੇ ਨਾ ਕਿਤੇ ਚੱਲ ਸਕੇਗਾ। ਸੋ ਅਸੀਂ ਤੁਹਾਨੂੰ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਤੇ ਦਿਖਾ ਰਹੇ ਹਾਂ। ਸੋ ਅਗਲੇ ਐਪੀਸੋਡ ਦੇ ਵਿੱਚ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ ਕਿਸੇ ਹੋਰ ਜਗ੍ਹਾ ਤੇ ਜਾ ਕੇ ਗੱਲਬਾਤ ਕਰਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan Q R code to contact us. Rodis Incorporated Million Miles with Smile or scan Q R code to contact us. Flying Bird Truck Repair, trust we build in truck repair or scan Q R code to contact us. The Masala Twist, Oxnard Fine Authentic Indian Cuisine or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy Fine Authentic Indian Cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.